ਤੇ ਬਾਈ ਜੀ ਮਿਲ ਗਏ ਆਪਾਂ ਨੂੰ ਕੰਮਕਾਰ ਵਾਲੇ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਵੀਰੇ, ਤੂੰ ਦੱਸ।
ਵਧੀਆ। ਕਿੱਥੋਂ ਪੰਜਾਬ ਤੋਂ?
ਮੈਂ ਬਰਨਾਲੇ ਤੋਂ ਆ ਵੀਰੇ।
ਬਰਨਾਲੇ ਤੋਂ।
ਹਾਂ
ਲੈ ਸਾਡੇ ਜ਼ਿਲ੍ਹੇ ਦੇ ਬੰਦੇ ਹੋ ਬਾਈ ਫਿਰ ਤਾਂ।
ਹਾਂ, ਮੇਰਾ ਬਰਨਾਲਾ ਖਾਸ ਹੀ ਆ।
ਕਿਹੜਾ ਪਿੰਡ ਹੈ? ਅੱਛਾ, ਖਾਸ ਹੀ ਬਰਨਾਲਾ, ਠੀਕ ਹੈ।
ਹਾਂ,
ਕੰਮ ਕਾਰ ਕਿਵੇਂ ਚੱਲਦਾ ਇੱਥੇ ਇੰਗਲੈਂਡ 'ਚ? ਵਧੀਆ?
ਕੰਮ ਕਾਰ ਠੀਕ ਆ, ਚੱਲੀ ਜਾਂਦਾ ਵੀਰੇ।
ਅੱਧੇ ਕਹਿੰਦੇ ਕਹਿੰਦੇ ਘੱਟ ਮਿਲਦਾ ਕੰਮ ਹੋਣਾ ਨਾ।
ਨਾ ਕਰਨ ਨੂੰ ਮਿਲੀ ਜਾਂਦਾ, ਜਿਹਨੇ ਨਹੀਂ ਕਰਨਾ ਹੋਰ।
ਅੱਛਾ
ਸਾਡੇ ਅੱਜ ਹੀ ਆਇਆ ਨਵਾਂ ਬੰਦਾ, ਉਹ ਸਿੰਘ ਖੜਾ ਗਾ, ਕਹਿੰਦਾ ਲੱਕ ਦੂਰਾ ਹੋ ਗਿਆ ਤਾਂ ਕਹਿੰਦਾ ਫਿਰ ਉਹਦੇ ਨਾਲ ਇਹੀ ਗੱਲ ਕਰਦੇ ਸੀ ਅਸੀਂ।
ਅੱਛਾ, ਅੰਦਰ ਜਾ ਕੇ। ਅੱਛਾ ਅੱਛਾ।
ਕਹਿੰਦਾ ਲੱਕ ਦੂਰਾ ਹੋ ਗਿਆ, ਕਹਿੰਦਾ ਭਾਜੀ ਤੁਸੀਂ ਪੁਰਾਣੇ ਆਏ ਹੋਏ ਹੋ, ਕਹਿੰਦਾ ਤੁਹਾਨੂੰ ਨਹੀਂ ਕਹਿੰਦਾ ਕੋਈ ਉਹ ਹੁੰਦਾ।
ਤੇ ਬਾਈ ਜੀ ਤੁਸੀਂ ਬਾਈ ਜੀ ਕਿੱਥੋਂ?
ਇਹ ਮੇਰਾ ਭਰਾ ਹੈਗਾ ਵੀਰੇ ਵੱਡਾ, ਮੇਰਾ ਵੱਡਾ।
ਅੱਛਾ ਤੁਸੀਂ, ਅੱਛਾ ਭਰਾ ਭਰਾ ਹੋ, ਬਰਨਾਲੇ ਤੋਂ ਹੀ ਹੈ।
ਹਾਂ, ਉਹ ਤੀਜਾ ਮੇਰਾ ਭਰਾ।
ਅੰਦਰ ਅੰਦਰ ਆ ਕੇ ਦੇਖ ਲਈ ਮਾੜਾ ਜਿਹਾ।
ਆ ਜਾਓ ਵੀਰੇ, ਆਓ।
ਲੈ ਬਾਈ ਅੰਦਰ ਜਾ ਕੇ ਦਿਖਾਈਏ ਕੰਮਕਾਰ ਇੱਥੋਂ ਦੇ ਇੰਗਲੈਂਡ 'ਚ ਜਿਹੜੇ ਪਾਉਂਡ ਆ ਕਿਵੇਂ ਕਮਾਏ ਜਾਂਦੇ ਆ ਪਾਉਂਡ ਇੱਥੇ ਹੈ।
ਪੌਣ ਸਵੇਰ ਦੀ ਰੋਟੀ ਨਹੀਂ ਖਾਧੀ, ਥੋੜੇ ਕੁ ਟਾਈਮ ਪਹਿਲਾਂ ਖਾ ਕੇ ਹਟਿਆ, ਉਹ ਚਾਹ ਬਣਾਈ ਪਈ ਆ।
ਅੱਛਾ ਬਾਈ,
ਹਾਂ
ਇਹ ਬਾਈ ਦੇਖ ਲਓ, ਇਹ ਬਿਲਡਰ ਵਾਲਾ ਕੰਮ ਹੈ ਬਾਈ ਜ਼ਿਆਦਾ ਇਹ?
ਹਾਂ ਹਾਂ, ਬਿਲਡਰ ਵਾਲਾ ਕੰਮ ਹੈ ਵੀਰੇ ਇਹ।
ਠੀਕ ਹੈ, ਜ਼ਿਆਦਾ ਇੱਥੇ ਕੰਮ ਬਿਲਡਰ ਦੀ ਮਿਲਦਾ ਵੀਰੇ?
ਹਾਂ, ਬਿਲਡਰ ਦਾ ਵੀਰੇ ਤੇ ਕੰਕਰੀਟ ਦਾ।
ਅੱਛਾ, ਕੰਕਰੀਟ ਦਾ,
ਹਾਂ, ਤੇ ਲੌਰੀ ਤੇ ਵੀ ਚਲਾਈ ਜਾਂਦੇ ਆ ਮੁੰਡੇ।
ਲੋਰੀ ਟਰੱਕ ਵਗੈਰਾ, ਘਰ ਘੁਰ ਬਣਾਉਣ ਦਾ ਮਤਲਬ ਜ਼ਿਆਦਾ ਹੈਗਾ ਇਹ।
ਹਾਂ, ਘ- ਘਰ ਬਣਾਉਂਦਾ ਜਦ।
ਅੱਛਾ, ਰੈਸਟੋਰੈਂਟ ਤਿਆਰ ਕਰ ਰਹੇ ਹੋ ਇਹ?
ਹਾਂ, ਇਹ ਰੈਸਟੋਰੈਂਟ ਆ ਵੀਰੇ।
ਲੈ ਥੱਲੇ ਜਾਈਏ, ਬਾਕੀ ਬਾਈਆਂ ਨੂੰ ਵੀ ਮਿਲੇ ਆਈਏ। ਦੇਖ ਲਓ ਬਾਈ। ਬਾਈ ਉੱਥੇ ਪੰਜਾਬ 'ਚ ਸੌਖਾ ਕਿ ਇੱਥੇ ਸੌਖਾ ਹੈਗਾ?
ਨਹੀਂ ਜੇ
ਇੱਥੇ ਸੌਖਾ। ਚਲੋ ਵੈਸੇ ਕਹਿੰਦੇ ਹੁੰਦੇ ਆ ਬਾਹਰ ਪਾਉਂਡ ਕਮਾਉਣੇ, ਕਹਿੰਦੇ ਚਲੋ ਕਹਿੰਦੇ ਉਹ ਤਾਂ ਨਹੀਂ ਲੱਗਦੇ, ਦਰਖਤਾਂ ਤੇ ਨਹੀਂ ਲੱਗਦੇ, ਇੱਥੇ ਆ ਕੇ ਵੈਲਿਊ ਪਤਾ ਲੱਗਦੀ ਹੈ। ਕਿਹੜਾ ਹੈ ਬਾਈ ਪਹਿਲੇ ਦਿਨ?
ਏਦਾਂ ਹੀ ਆ। ਉਹ ਭਾਗਾ, ਉਹ ਖੜਾ ਆਪਣਾ ਵੀਰ, ਅ- ਇਹਦੀ ਇੰਟਰਵਿਊ ਲਓ ਤੁਸੀਂ, ਇਹ ਨਵਾਂ ਆਇਆ ਅੱਜ।
ਅੱਛਾ ਆ ਜਾਓ ਬਾਈ।
ਇਹਦਾ ਵਿਚਾਰ ਦਾ ਲੱਕ ਨਹੀਂ ਸਿੱਧਾ ਹੋਇਆ, ਬਾਕੀ ਦਾ ਸਾਰੇ ਠੀਕ।
ਆ ਇਹ ਬਸ।
ਅੱਛਾ, ਕੀ ਹਾਲ ਹੈ ਬਾਈ ਜੀ? ਕਿਹੜਾ ਪਿੰਡ ਹੈ?
ਅੰਮ੍ਰਿਤਸਰ ਜੀ।
ਅੱਛਾ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਕਿ ਖਾਸੀ ਅੰਮ੍ਰਿਤਸਰ ਤੋਂ?
ਖਾਸ ਅੰਮ੍ਰਿਤਸਰ ਸੁਲਤਾਨ ਰੋਡ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
ਦਸ ਕੁ ਦਿਨ ਹੋਏ।
ਅੱਛਾ, ਇੰਗਲੈਂਡ ਆਏ ਨੂੰ ਪਹਿਲੇ ਦਿਨ ਕੰਮ ਤੇ ਆਏ ਹੋ ਜੀ?
ਹਾਂਜੀ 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 ਠੀਕ ਹੈ।
ਜੀ ਲੱਗਿਆ ਫਿਰ? ਅੱਛਾ, ਔਖਾ ਹੈ ਨਾ ਥੋੜਾ ਜਿਹਾ।
ਥੋੜ੍ਹਾ ਜਿਹਾ।
ਬਾਈ ਹੁਣੀ ਕਹਿੰਦੇ ਕਹਿੰਦੇ ਲੱਕ ਦੁਖਣ ਲੱਗ ਗਿਆ ਹੈ।
ਹਾਂ, ਕਦੇ ਕੀਤਾ ਨਹੀਂ ਨਾ ਕੰਮ ਕਦੀ।
ਸਹੀ ਗੱਲ ਹੈ ਬਾਈ, ਪੰਜਾਬ 'ਚ ਜਿਹੜਾ ਬੰਦਾ ਉਹ ਆਪਾਂ ਜਾਂ ਇੰਨਾ ਹਾਰਡ ਹੁੰਦਾ ਨਹੀਂ, ਇੱਥੇ ਹਾਰਡ ਆ ਜੌਬ ਥੋੜੀ।
ਹਾਂ, ਅਸੀਂ ਪਹਿਲਾਂ ਜੋਬ ਕਰਦੇ ਰਹੇ ਨਾ, ਉਹਦੇ ਚੱਕਰ ਹਾਂ
ਹਾਂਜੀ ਹਾਂਜੀ ਹਾਂਜੀ, ਉਹੀ ਹੈ ਉਹੀ ਹੈ। ਇੱਥੇ ਆ ਕੇ ਕੰਮ ਫੀਲਡ ਚੇਂਜ ਹੋ ਜਾਂਦਾ ਹੈ ਨਾ, ਫਿਰ ਅਲੱਗ ਲੱਗਦਾ।
ਚੇਂਜ ਹੋ ਜਾਂਦਾ।
ਹਾਂਜੀ, ਚਲੋ ਬਾਈ ਤਰੱਕੀਆਂ ਕਰੋ, ਪਰਮਾਤਮਾ ਕਰੇ।
ਹਾਂਜੀ।
ਆ ਸਾਡੇ ਬਰਨਾਲੇ ਵਾਲੇ ਮਿਲ ਗਏ, ਖੁਸ਼ੀ ਹੋਈ ਬਾਈ ਤੁਹਾਨੂੰ ਮਿਲ ਕੇ ਸਾਰਿਆਂ ਨੂੰ। Thank you ਭਰਾ ਯਾਰ।
Thank you ਵੀਰੇ ਤੇਰਾ।
ਹਾਂਜੀ, ਤੇ ਬਾਈ ਆਪਣੇ ਨੂੰ ਤਾਂ ਦੁਆਵਾਂ ਜਿਉਂਦੇ ਵਸਦੇ ਰਹਿਣ ਭਰਾ, ਕੰਮ ਕਾਰ ਇਹਨਾਂ ਦਾ ਚੜ੍ਹਦੀ ਕਲਾ 'ਚ ਰਹੇ ਤੇ ਚੰਗੀਆਂ ਕਮਾਈਆਂ ਕਰਨ। ਵੈਸੇ ਬਾਈ ਕੰਮ ਕਾਰ ਕਿਵੇਂ ਹੈਗਾ ਉਹ, ਕਿੰਨੇ ਕੁ ਮਤਲਬ ਬਣ ਜਾਂਦੇ ਆ ਵਧੀਆ ਪੈਸੇ?
ਬਸ ਠੀਕ ਆ ਵੀਰੇ, ਹੁਣ ਚੱਲੀ ਜਾਂਦਾ ਕੰਮ ਕਾਰ।
ਹਾਂਜੀ।
ਪਹਿਲਾਂ ਸਹੀ ਸੀ, ਹੁਣ ਥੋੜਾ ਜਿਹਾ ਔਖਾ ਹੋਇਆ ਪਿਆ ਗਾ, ਪਰ ਕਰਨ ਵਾਲਾ ਕਰੀ ਜਾਂਦੇ ਆ ਸਾਰੇ।
ਅੱਛਾ ਅੱਛਾ,
ਹੁਣ ਚੱਲੀ ਜਾਂਦਾ, ਵਾਹਿਗੁਰੂ ਦੀ ਮਿਹਰ ਆ ਬਸ।
ਠੀਕ ਆ। ਹੁਣ ਮੈਂ ਵੀ ਸੁਣਿਆ ਕਹਿੰਦੇ ਸਟੂਡੈਂਟ ਜ਼ਿਆਦਾ ਆ ਗਏ ਅਸਲ 'ਚ, ਹਨਾ?
ਹੂੰ ਹਾਂ, ਸਟੂਡੈਂਟ ਆਈ ਜਾਂਦੇ ਆ ਵੀਰੇ ਸਾਰੇ।
ਹੂੰ
ਉੱਥੇ ਹਰ ਇੱਕ ਕੋਈ ਸੁਣਦਾ ਨਹੀਂ ਕਿਸੇ ਦੀ। ਜੇ ਤੁਸੀਂ ਕਿਸੇ ਨੂੰ ਕਹਿ ਦੋ ਵੀ ਹਾਂ ਇੱਥੋਂ ਵੀ ਨਹੀਂ ਹੈਗਾ ਕੁਛ, ਅਗਲਾ ਕਹਿੰਦਾ ਤੂੰ ਕਿਉਂ ਗਿਆ ਬਾਈ, ਅਗਲਾ ਕਹਿੰਦਾ ਤੂੰ ਕਿਉਂ ਗਿਆ, ਬਸ ਇਹੀ ਗੱਲ ਹੈ।
ਸਹੀ ਗੱਲ ਹੈ, ਸਹੀ ਗੱਲ ਹੈ। ਇੱਥੇ ਕਹਿੰਦਾ, ਪਰ ਇੱਥੇ ਆਏ ਤੋਂ ਪਤਾ ਲੱਗਦਾ।
ਇੱਥੇ ਆਏ ਤਾਂ ਲੱਗਦਾ ਆ ਭਾਜੀ ਆਪਣੇ ਕੋਲ ਐਗਜ਼ਾਮਪਲ ਆ, ਤੁਸੀਂ ਸਾਹਮਣੇ ਖੜਾ ਗਾ, ਉੱਥੇ ਕਿਸੇ ਨੂੰ ਵੀ ਕਹਿ ਦੋ ਵੀ ਨਾ ਆਈ ਯਾਰ, ਅਗਲੇ ਕਹਿਣਗੇ ਨਹੀਂ ਨਹੀਂ ਅਸੀਂ ਤਾਂ ਆਉਣਾ ਬਾਈ, ਤੂੰ ਕਿਉਂ ਗਿਆ।
ਹਾਂਜੀ, ਸਹੀ ਗੱਲ ਹੈ। ਹਾਂ, ਵੀ ਅਗਲਾ ਝੂਠ ਮਾਰਦਾ ਵੀ ਆਪ ਸੈੱਟ ਹੋ ਗਿਆ ਹੈ ਨਾ।
ਹਾਂ ਹਾਂ, ਏਜੰਟਾਂ ਦੀ ਸੁਣ ਲੈਂਦਾ, ਏਜੰਟ ਕਹਿੰਦਾ ਦੋ ਲੱਖ ਮਹੀਨੇ ਦਾ ਕਮਾਵਾਂਗੇ, ਪਰ ਕਮਾਇਆ ਕਿੱਥੇ ਜਾਂਦਾ, ਇੱਥੇ ਪਤਾ ਲੱਗਦਾ ਜਦੋਂ ਆ ਜਾਂਦਾ।
ਹੂੰ। ਤੇ ਚੱਕਰ ਇਹ ਹੈ ਯਾਰ ਵੀ ਜੀਓਗ੍ਰਾਫਿਕਲੀ ਜਿਹੜਾ ਇੰਗਲੈਂਡ ਹੈ ਨਾ ਬਹੁਤ ਜ਼ਿਆਦਾ ਛੋਟਾ ਹੈ, ਤੇ ਜਿਵੇਂ ਤੁਹਾਨੂੰ ਗੱਲਾਂ ਕਰ ਰਹੇ ਆ ਆਪਾਂ ਸਾਊਥ ਹਾਲ ਜਾਂ ਫਿਰ ਤੁਸੀਂ ਲਾਓ ਵੀ ਬਰਮਿੰਘਮ, ਪੰਜਾਬੀਆਂ ਦੀ ਹੱਬ ਇਹ ਹੈ। ਇੰਨੇ ਕੁ ਜਗ੍ਹਾ 'ਚ ਸਾਰੇ ਪੰਜਾਬੀ ਬੈਠੇ, ਤਾਂ ਕਰਕੇ ਨਾ ਕੰਮ ਕਰਦੀ ਫਿਰ ਜਦੋਂ ਇੱਕ ਜਗ੍ਹਾ ਸਾਰੇ ਆ ਜਾਂਦਾ ਫਿਰ ਉਹ ਤੋੜ ਪੈ ਜਾਂਦੀ ਹੈ। ਹੁਣ ਇੰਗਲੈਂਡ ਦਾ ਕੁਛ ਇਹੀ ਥੋੜ੍ਹਾ ਜਿਹਾ ਹਾਲ ਹੋਇਆ ਹੋਇਆ। ਸ਼ੁਕਰੀਆ ਭਰਾ, ਮਿਲਾਂਗੇ ਫਿਰ ਕਦੇ ਜ਼ਿੰਦਗੀ 'ਚ। ਚੰਗਾ ਬਾਈ ਜੀ। ਇਹ ਬਾਈ ਸ਼ੇਰੋਂ ਤੋਂ ਆ ਯਾਰ, ਸਾਡੇ ਸਾਰੇ ਗੁਆਂਢੀ ਗੁਆਂਢੀ ਮਿਲੀ ਜਾਂਦੇ। ਚੰਗਾ ਵੀਰੇ, ਮਿਲਦੇ ਆ ਜੀ।
ਚੱਲ ਠੀਕ ਹੈ ਵੀਰੇ, ਵੱਡੇ ਭਰਾ, thank you ਤੇਰਾ ਆਉਂਦਾ।
Thank you, thank you, thank you so much ਬਾਈ, ਮਿਲਦੇ ਆ ਜੀ।
ਓਕੇ, ਮਿਲਦੇ ਰਹਾਂਗੇ।
ਜੀ ਸ਼ੁਕਰੀਆ। ਬਾਈ ਨੇ ਨਾ ਵਾਰੀ-ਵਾਰੀ ਇਹ ਕਿਹਾ, ਕਹਿੰਦਾ ਬਾਈ ਸਾਡੇ ਤਾਂ ਆਖੇ ਲੱਗਦੇ ਨਹੀਂ, ਕਹਿੰਦਾ ਤੁਸੀਂ ਸਮਝਾਓ ਵੀ ਜਿਹੜਾ ਇਹ ਲੱਡੂ ਹੈ ਇਹੋ ਜਿਹਾ, ਬਸ ਇਹ ਜਿਹੜਾ ਇੱਥੇ ਆ ਜਾਂਦਾ ਉਹਨੂੰ ਹੀ ਸਵਾਦ ਪਤਾ ਲੱਗਦਾ ਇਹਦਾ। ਤੇ ਬਾਕੀ ਮਿੱਠੀ ਜੇਲ੍ਹ ਹੈ ਬਾਈ ਕਹਿੰਦਾ, ਤੇ ਕੰਮਕਾਰ ਕਹਿੰਦਾ ਬਹੁਤ ਔਖਾ ਹੈ, ਕਹਿੰਦਾ ਸਾਡਾ ਮਤਲਬ ਕੋਈ ਨਾ ਹੀ ਆਵੇ ਜਿਹੜੇ ਬੰਦੇ।
ਨਹੀਂ, ਅਸਲ 'ਚ ਉਹਨਾਂ ਦੇ ਕਹਿਣ ਦਾ ਮਤਲਬ ਰਿਪਨ ਇਹ ਸੀ ਵੀ ਜਦੋਂ ਅਸੀਂ ਕਹਿੰਦੇ ਆ ਵੀ ਇੱਥੇ ਕੁਛ ਨੀ ਹੈਗਾ ਨਾ, ਵੀ ਲੋਕਾਂ ਨੂੰ ਐਂ ਲੱਗਦਾ ਵੀ ਪਤਾ ਨੀ ਲਿਆਉਣ ਦੇ ਮਾਰੇ ਵੀ ਆਪ ਤਾਂ ਬੈਠੇ ਆ।
ਹਾਂਜੀ, ਵੀ ਝੂਠ ਬੋਲਦੇ ਆ ਉਹ ਸਾਰੇ ਇਦਾਂ ਕਹਿੰਦੇ ਵੀ ਆਪ ਉਧਰ ਕੰਮ ਕਰੀ ਜਾਂਦੇ ਆ, ਵੀ ਜਿਹਦਾ ਉੱਥੇ ਸਰਦਾ ਵਰਦਾ ਜੇ ਕੋਈ ਪੰਜਾਹ ਸੱਠ ਹਜ਼ਾਰ ਤਨਖਾਹ ਦਾ ਲੈਂਦਾ ਨਾ, ਵੀ ਉਹ ਉੱਥੇ ਹੀ ਰਹੋ, ਮਤਲਬ ਇੱਥੇ ਕੁਝ ਨਹੀਂ ਰੱਖਿਆ, ਕਿਉਂਕਿ ਮਿਹਨਤਾਂ ਬਹੁਤ ਹੈ ਯਾਰ, ਸਟਰਗਲ ਬਹੁਤ ਹੈ ਇੱਥੋਂ ਦੀ ਲਾਈਫ ਦਾ ਹਨਾ, ਪੱਕੇ ਹੋਣਾ ਹੋਰ ਸਾਰਾ ਕਰਨ ਵਾਲਾ ਦੁਆਲਾ। ਬਾਕੀ ਆਈਫੋਨ ਘੱਟ ਮੰਗਿਆ ਕਰੋ ਹੁਣ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਕਿਵੇਂ ਪੈਸਾ ਜੁੜਦਾ ਇੱਥੇ, ਕਿਵੇਂ ਕਿੰਨੀ ਮਿਹਨਤ ਹੈਗੀ। ਆਪਾਂ ਕਹਿੰਦੇ ਨੇ ਵੀ ਯਾਰ ਮੈਨੂੰ ਆਈਫੋਨ ਭੇਜ ਦੇ, ਮੈਨੂੰ ਆਹ ਭੇਜ ਦੇ ਹਨਾ। ਚਲੋ ਠੀਕ ਹੈ, ਨਵੇਂ ਬੰਦੇ ਨੂੰ ਔਖਾ ਹੁੰਦਾ ਜਿਹਦਾ ਕੰਮਕਾਰ ਸੈੱਟ ਹੈ, ਜਿਹਨੂੰ ਹੋ ਗਏ ਦਸ ਪੰਦਰਾਂ ਸਾਲ। ਹੁਣ ਜਿਵੇਂ ਆ ਸਾਡੇ ਬੰਦੇ ਬੈਠੇ ਹੋਣੇ, ਇਹਨਾਂ ਤੋਂ ਅਸੀਂ ਕੁਝ ਵੀ ਮੰਗ ਸਕਦੇ ਹਾਂ। ਇਹ ਭੈਣ ਮੇਰੀ ਨਾ ਸਾਡੇ ਗਾਈਡ ਦੇ ਤੌਰ ਤੇ ਪੰਦਰਾਂ ਸੌ ਵਾਲੇ ਸੂਟ 'ਚ ਹੀ ਮੰਨ ਗਈ, ਹੁਣ ਇਹਨੂੰ ਰੋਜ਼ ਦਾ ਪੰਦਰਾਂ ਸੌ ਦਾ ਇੱਕ ਸੂਟ ਦੇਣਾ ਹੈਗਾ।
ਧੱਕਾ।
ਪੰਦਰਾਂ ਪਾਉਂਡ ਦਾ, ਪੰਦਰਾਂ ਪਾਉਂਡ ਦੇ ਸੂਟ ਅਸੀਂ ਜਾਂਦੇ ਜਾਂਦੇ ਹਿਸਾਬ ਕਰ ਜਾਣਾ।
ਨਹੀਂ ਨਹੀਂ ਨਹੀਂ, ਅਸੀਂ ਅਸੀਂ ਪਿਆਰ ਲਈ ਮੰਨੇ ਆਗੇ।
ਅੱਛਾ,
ਕੋਈ ਸੂਟ ਨਹੀਂ ਚਾਹੀਦਾ ਸਾਨੂੰ, ਬਸ ਸਾਨੂੰ ਪਿਆਰ ਚਾਹੀਦਾ।
ਨਹੀਂ, ਅਸੀਂ ਇੱਕ ਰੀਲ ਤੇ ਹੀ ਮੰਨ ਗਏ ਜਿੱਦਾਂ।
ਤੇ ਚਲੋ ਬਾਕੀ ਦਾ ਹਾਸਾ ਮਜ਼ਾਕ ਰਹਿ ਗਿਆ। ਤੇ ਜਿਹੜੇ ਕੰਮਕਾਰ ਸੀਗੇ ਉਹ ਇੱਥੇ ਇੰਗਲੈਂਡ ਦੇ ਕੁਛ ਇਹੋ ਜਿਹਾ ਜਿਹੜਾ ਤੁਹਾਨੂੰ ਥੋੜਾ ਜਿਹਾ, ਹੈਲੋ ਬਾਈ ਜੀ, ਜਿਹੜਾ ਤੁਹਾਨੂੰ ਆਲਾ ਦੁਆਲਾ ਦਿਖਾਇਆ ਨਾ, ਸੱਚੀ ਬਹੁਤ ਹਾਰਡ ਜੌਬ ਹੈ ਯਾਰ, ਹਾਰਡ ਲਾਈਫ ਹੈ ਇੱਥੋਂ ਦੀ। ਪਹਿਲਾਂ ਸੁਣਦੇ ਹੁੰਦੇ ਸੀ ਅਸੀਂ ਵੀ ਵੀ ਇੰਗਲੈਂਡ ਦੇ ਜਿਹੜੇ ਕੰਮਕਾਰ ਆ ਬਹੁਤ ਔਖੇ ਆ, ਕਿਉਂ ਖਾਸ ਕਰਕੇ ਬਿਲਡਰ ਦਾ ਜਿਹੜੇ ਪੈਸੇ ਮਿਲਦੇ ਆ ਉਹਨਾਂ ਨੂੰ ਮੈਂ ਤੁਹਾਨੂੰ ਉਹ ਵੀ ਦੱਸਦਾ। ਤੇ ਕਿਉਂਕਿ ਆਫ the camera ਸੀ ਕਾਫੀ ਸਾਰੀਆਂ ਗੱਲਾਂ ਕੀਤੀਆਂ ਨਾ, ਸਾਰਾ ਕੁਝ ਬੰਦਾ ਕੈਮਰੇ ਤੇ ਨਹੀਂ ਕਰਦਾ। ਤੇ ਪੰਜਾਹ ਪਾਉਂਡ ਕਹਿੰਦਾ ਮਤਲਬ ਬਿਲਡਰ ਦਿੰਦੇ ਆ ਇੱਕ ਦਿਨ ਦੇ, ਪੰਜਾਹ ਪਾਉਂਡ ਪੰਜ ਹਜ਼ਾਰ ਰੁਪਇਆ ਇੰਗਲੈਂਡ ਦੇ। ਇੰਡੀਆ ਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤਾਂ ਬਹੁਤ ਜ਼ਿਆਦਾ ਬਣ ਜਾਂਦਾ ਵੀ ਪੰਜ ਹਜ਼ਾਰ ਰੁਪਇਆ ਜਾਂ ਜਾਂ ਸੱਠ ਪਾਉਂਡ ਕਹਿ ਦਿਓ, ਪੰਜਾਹ ਸੱਠ ਪਾਉਂਡ ਹਨਾ। ਤੇ ਇੱਥੇ ਦੇ ਹਿਸਾਬ ਨਾਲ, ਹਾਂਜੀ, ਇੱਥੇ ਦੇ ਹਿਸਾਬ ਨਾਲ ਤੁਸੀਂ ਕਰੋਗੇ ਮਹੀਨੇ ਦਾ ਇਹ ਪੰਦਰਾਂ ਸੌ ਤੋਂ ਦੋ ਹਜ਼ਾਰ ਕਮਾ ਰਹੇ ਆ ਮਹੀਨੇ ਦਾ।
ਪਰ ਖਰਚੇ ਵੀ ਨੇ ਰਿਪਨ ਇਹਨਾਂ ਦੇ ਉਹੇ ਜਿਹੇ।
ਦੋ ਹਜ਼ਾਰ ਪਾਉਂਡ ਨਾਲ ਇੱਥੇ ਕੁਝ ਵੀ ਨਹੀਂ ਬਣਦਾ। ਹਾਂ, ਸਾਡੇ ਪੁਰਾਣੇ ਰਹਿੰਦੇ ਆ, ਉਹਨਾਂ ਨੂੰ ਪਤਾ ਹੈ। ਤੇ ਕਿਰਾਇਆ ਵੀ ਦੇਣਾ ਯਾਰ ਉਹ ਚੋਂ, ਤੇ ਬਿਜਲੀ ਦਾ ਵੀ, ਹਾਂ, ਖਾਣਾ ਪੀਣਾ ਸਾਰਾ ਕੁਝ, ਕੁਝ ਵੀ ਨਹੀਂ ਨਿਕਲਦਾ।
ਕਿਉਂਕਿ ਬਿਜਲੀ ਦਾ ਵੀ ਰੈਂਟ ਹੈ ਇਹਨਾਂ ਦੇ, ਗੈਸ ਦਾ ਵੀ ਰੈਂਟ ਹੈ, ਸਾਰੀ ਚੀਜ਼ਾਂ ਦਾ ਰੈਂਟ ਹੈ ਨਾ। ਰੈਂਟ ਕਹਿੰਦੀ
ਜਦੋਂ ਬੰਦਾ ਸਾਰਾ ਹਿਸਾਬ ਕਰਕੇ ਆਪਦੀ ਮਿਹਨਤ ਪੱਲੇ ਪਾਉਂਦਾ ਵੀ ਕਿੰਨਾ ਕੁ ਕਿੰਨਾ ਕੁ ਹਿਸਾਬ ਕਿਤਾਬ ਹੈ, ਤੇ ਫਿਰ ਬੰਦਾ ਉਹ ਸੋਚਦਾ ਗਾ ਯਾਰ ਵੀ ਜੇ ਇੰਨਾ ਕੀ ਬਚਣਾ ਸੀ, ਫਿਰ ਇਹਦੇ ਨਾਲੋਂ ਤਾਂ ਘਰ-ਬਾਰ ਛੱਡਿਆ ਸਾਰਾ, ਆਪਦਾ ਦੇਸ਼ ਛੱਡਿਆ ਹਨਾ, ਵੀ ਇੰਡੀਆ ਹੀ ਚੰਗਾ ਸੀਗਾ, ਵੀ ਉੱਥੇ ਹੀ ਜ਼ਿਆਦਾ ਵਧੀਆ ਸੀਗਾ।
ਆਪਦੇ ਪੇਰੈਂਟਸ ਹੀ ਛੱਡੇ ਨੇ ਨਾਲੇ।
ਹਾਂ, ਆਪਦਾ ਸਾਰਾ ਪਰਿਵਾਰ ਛੱਡਿਆ। ਸੋ ਐਵੇਂ ਦਾ ਕੁਛ ਹੈਗਾ ਗਾ। ਸਟੂਡੈਂਟ ਨਵੇਂ ਪਰ ਆਈ ਜਾਂਦੀ ਆਈ ਜਾਂਦੀ ਹੈ, ਸਰਕਾਰ ਬੁਲਾਈ ਜਾਂਦੀ।
ਬਾਕੀ ਭਾਈ ਕਰਨੀ ਤਾਂ ਤੁਸੀਂ ਆਪਣੀ ਮਰਜ਼ੀ ਹੈ, ਸਾਡਾ ਕਿਹੜਾ ਫਰਜ਼ ਆ।
ਕਰਨੀ ਹਰੇਕ ਨੇ ਆਪਦੀ ਮਰਜ਼ੀ ਹੁੰਦੀ ਹੈ। ਅਸੀਂ ਤਾਂ ਸਾਰੇ ਕਿਤੇ ਜਾ ਕੇ ਸਾਰਾ ਕੁਝ ਦਿਖਾਉਣਾ ਹੁੰਦਾ ਵੀ ਕਿੱਥੇ ਕੀ ਚੱਲ ਰਿਹਾ।
ਦੇਖੋ, ਮੈਨੂੰ ਵੀਹ ਪੱਚੀ ਸਾਲ ਹੋ ਗਏ ਤੇ।
ਹਾਂਜੀ, ਇੱਥੇ ਸਾਊਥ ਹਾਲ 'ਚ।
ਹਾਂਜੀ, ਸੌ ਸਾਲ।
ਅੱਛਾ ਜੀ।
ਇੱਧਰ ਮੰਦਰ ਆ ਮਾਤਾ ਦਾ।
ਹਾਂਜੀ,
ਬਾਕੀ ਮੈਨੂੰ ਸਾਰੇ ਜਾਣਦੇ ਨੇ, ਚਾਚਾ ਸਾਰੇ ਕਹਿੰਦੇ ਆ।
ਸਾਰੇ ਚਾਚਾ ਹੀ ਕਹਿੰਦੇ ਆ।
ਸਾਰੇ ਚਾਚਾ ਨੇ, ਚਾਚਾ ਜੀ, ਚਾਚਾ ਢੋਲੀ।
ਹਾਂਜੀ, ਰੋਜ਼ ਹੀ ਚਾਚਾ ਜੀ ਵਜਾਉਂਦੇ ਢੋਲ ਫਿਰ?
ਹਾਂਜੀ, ਰੋਜ਼ ਮੈਂ ਸ਼ਾਮ ਨੂੰ ਟਾਈਮ ਹੁੰਦਾ, ਮੈਂ ਇੱਥੇ ਵਜਾਉਂਦਾ, ਆਪਣਾ ਖਰਚਾ ਬਣਾਉਂਦਾ ਵਾਂ।
ਅੱਛਾ, ਚਲੋ ਵਧੀਆ ਵਧੀਆ ਜੀ।
ਬਾਕੀ ਬੇਟਾ ਤੁਸੀਂ ਵੀ ਖੁਸ਼ ਰਹੋ। ਤੁਸੀਂ ਮੇਰੀ ਤੁਸੀਂ ਮੇਰੀ ਰਿਕਾਰਡ ਕੀਤੀ ਆ।
ਜਿਉਂਦੇ ਵਸਦੇ ਰਹੋ ਤੁਸੀਂ।
ਵਜਾ ਦਿਓ ਫਿਰ ਢੋਲ ਦਸਵੰਧ, ਅਸੀਂ ਪਾ ਦਾਂਗੇ ਥੋੜਾ ਜਿਹਾ ਕਮਾਈ 'ਚ ਤੁਹਾਡੀ।
ਤੇਰੀ ਤੇਰੀ ਮਿਹਰਬਾਨੀਆਂ, ਸਾਰੀਆਂ ਮਿਹਰਬਾਨੀਆਂ, ਖੁਸ਼ ਰਹੋ ਯਾਰੋ, ਇਹੋ ਮਿਹਰਬਾਨੀਆਂ।
ਚਲੋ। ਹਾਂਜੀ ਹਾਂਜੀ, ਬੱਲੇ।
ਬੱਲੇ ਜੀ ਬੱਲੇ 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 ਜੀ ਬੱਲੇ ਬੱਲੇ।
ਇਹ ਦੇਖੋ ਸਾਊਥ ਹਾਲ 'ਚ ਵੱਜਦੇ ਢੋਲ ਬਈ। ਇਹ ਚਾਚਾ ਜੀ ਕਹਿੰਦੇ ਢੋਲ ਤੇ ਜੌਬ ਹੈ ਇਹਨਾਂ ਦੀ ਪੱਕੀ, ਢੋਲ ਹੀ ਵਜਾਉਂਦੇ ਆ ਇਹ।
ਲਓ ਜੀ, ਇੱਕ ਬੋਲੀ ਸੁਣਨ ਵਾਲੀ ਆ।
ਹਾਂਜੀ
ਮੈਂ ਇੰਡੀਆ ਵਿੱਚ ਹੀ ਬੋਲੀ ਇੱਕ ਪਾਈ।
ਹਾਂਜੀ,
ਮੈਂ ਬੇਟਾ ਹੁਣ ਭਰਨਾ ਪਿਆ।
ਹਾਂ, ਥੁੱਕਣ ਚੱਲ ਗਏ ਵਿੱਚ ਦੀ।
ਉੱਥੇ ਮੈਂ ਮੈਂ ਥੁੱਕਣ ਗਿਆ ਸੀ, ਪਕੌੜਾ ਫਸ ਗਿਆ ਮੂੰਹ 'ਚ, ਪਕੌੜਾ ਫਸ ਗਿਆ ਮੂੰਹ 'ਚ।
ਅੱਛਾ, ਪਕੌੜਾ। ਹਾਂਜੀ,
ਇਹ ਬੋਲੀ 'ਚ ਮੈਨੂੰ ਅਵਾਰਡ ਮਿਲਿਆ ਸੀ ਬਹੁਤ, ਠੀਕ ਆ।
ਹਾਂ ਹਾਂ
ਕਹਿੰਦੇ ਬੱਲੇ ਨੀ ਬੱਲੇ ਤੇਰੇ,
ਹਾਂ,
ਬੱਲੇ ਨੀ ਬੱਲੇ ਤੇਰੇ, ਚਾਂਦੀ ਏ ਛੱਲੇ ਤੇਰੇ, ਬੱਲੇ ਨੀ ਬੱਲੇ ਤੇਰੇ, ਚਾਂਦੀ ਏ ਛੱਲੇ ਤੇਰੇ, ਨੀ ਮਿੱਤਰਾਂ ਨੇ ਹਾਏ,
ਆਏ ਹਾਏ ਆਏ ਹਾਏ ਹਾਏ, ਹਾਂ
ਹਾਏ।
ਨੀ ਮਿੱਤਰਾਂ ਨੇ ਹੱਟ ਵਿੱਚੋਂ ਕਢਵਾ ਲੈ ਨੀ ਤੈਨੂੰ ਕੱਲੀ ਨੂੰ ਫੜਾਣ ਲਈ, ਸ਼ਾਬਾਸ਼ ਨੀ ਬੱਲੇ ਬੱਲੇ ਹੋ।
ਹਾਂ ਹਾਂ, ਕੀ ਬਾਤ ਹੈ।
ਆ ਵੀ ਲੈ ਲਓ ਜੀ ਮਾਰਾ ਹੁਣ।
ਸ਼ੁਕਰੀਆ ਸ਼ੁਕਰੀਆ। ਕਿ ਪਿੰਡ ਕਿਹੜਾ ਤੁਹਾਡਾ ਤੋਂ ਪਿੱਛੋਂ?
ਪਿੱਛੋਂ ਪਿੰਡ ਨੇ, ਅੱਗੇ ਵੀ ਨਹੀਂ, ਪਿੱਛੋਂ ਵੀ ਆ, ਸਾਰਾ ਜਲੰਧਰ ਆ।
ਜਲੰਧਰ।
ਹਾਂਜੀ, ਨਹੀਂ, ਪਰਿਵਾਰ ਦਾ ਅੰਦਰ ਇੰਡੀਆ ਬਸ ਕਰਦੇ ਹੀ ਆ, ਸਾਰਾ ਪਰਿਵਾਰ ਹੀ ਆ।
ਪਰਿਵਾਰ ਇੱਥੇ ਹੈਗਾ ਹੁਣ? ਇਕੱਲੇ ਹੀ ਹੋ ਬਸ? ਅੱਛਾ, ਹਾਂ, ਸਾਰਾ ਸਾਊਥ ਵਾਲੀ ਪਰਿਵਾਰ ਹੈ ਤੁਹਾਡਾ ਤਾਂ।
ਸਾਰੇ ਖੁਸ਼, ਤੁਸੀਂ ਪਰਿਵਾਰ ਹੀ ਆ ਗਏ ਤੁਸੀਂ ਬੇਟਾ, ਬੜਾ ਮਨ ਖੁਸ਼ ਹੈ।
ਸਹੀ ਗੱਲ ਆ ਜੀ। ਸ਼ੁਕਰੀਆ ਸ਼ੁਕਰੀਆ ਜੀ।
ਸ਼ੁਕਰੀਆ ਤੁਹਾਡੀ, ਬੜੀ ਮਿਹਰਬਾਨੀ ਆ। ਖਿੱਚ ਕੇ ਕੋਲ ਤੂੰ ਕਰ ਲੈ ਵੇ, ਮੈਨੂੰ ਖਿੱਚ ਕੇ ਕੋਲ ਤੂੰ ਕਰ ਲੈ ਵੇ, ਮੇਰੇ ਜੋਬਨ ਦਾ ਘੁੱਟ ਭਰ ਲੈ ਵੇ, ਮੈਂ ਫਿਰਦਾ ਅੱਖ ਲੜਾਣ ਨੂੰ, ਮੁੰਡਾ ਤੇਰਾ ਜੀ ਕਰਦਾ, ਬਸ ਨਹੀਂ ਸੀਗਾ।
ਹਾਂਜੀ, ਹਾਂ ਹਾਂ ਹਾਂ, ਹਾਂ, ਚੰਗਾ ਚੰਗਾ ਜੀ, ਮਿਲਦੇ ਆ ਫਿਰ, ਠੀਕ ਹੈ। ਹਾਂ, ਇਹ ਮੈਂ ਲੈ ਲੈਣਾ। ਜਿਉਂਦੇ ਵਸਦੇ ਰਹੋ, ਫਿਰ ਮਿਲਾਂਗੇ ਅਗਲੀ ਵਾਰੀ, ਠੀਕ ਹੈ।
ਵਾਹਿਗੁਰੂ ਭਲਾ ਕਰੇ, ਖੁਸ਼ ਰਹੋ।
ਚਲੋ, ਖੁਸ਼ ਰਹੋ, ਖੁਸ਼ ਰਹੋ। ਇਹ ਤੇ ਇਹ ਚਾਚਾ ਜੀ ਢੋਲ ਵਾਲੇ ਜੀ ਸਾਊਥ ਹਾਲ 'ਚ। ਇਹ ਦੇਖੋ ਸਾਹਮਣੇ, ਜਿਵੇਂ ਪੰਜਾਬ ਦੇ ਆਪਣੇ ਡਿਪੂਆਂ 'ਚ ਕੱਪੜਾ ਵੇਚਣ ਆਉਂਦੇ ਹੁੰਦੇ ਸੀਗੇ ਤੇ ਉਵੇਂ ਹੈ, ਤੇ ਖੁੱਲੇ ਸੂਟ ਲਾਏ ਹੋਏ ਆ ਜਮਾ, ਤੇ ਪਾਉਂਡ ਦੋ ਦੋ ਪਾਉਂਡ ਦੇ। ਜਿਵੇਂ ਇੱਥੇ ਵੱਡੇ ਵੱਡੇ ਸਟੋਰ ਆ, ਸਟੋਰ ਤਾਂ ਹੈਗੀ ਹੈਗੇ ਆ, ਸਟੋਰ ਦੇ ਨਾਲ ਨਾਲ ਤੇ
ਸੌ ਰੁਪਏ ਮੀਟਰ ਬਹੁਤ ਸਸਤੇ ਨੇ।
ਯਾ
ਕੱਪੜੇ ਦੀਆਂ ਇਹੋ ਜਿਹੀਆਂ ਦੁਕਾਨਾਂ ਵੀ ਆ, ਤੇ ਇਹ ਤੇ ਇਹ ਤੇ ਕੱਪੜਾ ਵਿਕਦਾ। ਉੱਪਰ ਲਿਖਿਆ ਪਾਕਿਸਤਾਨ, ਇੰਡੀਆ, ਯੂਰਪ। ਅੱਛਾ, ਕਾਰਗੋ ਸ਼ਿਪਿੰਗ ਕਰਦੇ ਨਾਲ ਭੇਜਦੇ ਵੀ ਆ ਸਾਰੇ ਕਿਤੇ ਕੱਪੜੇ ਇਹ। ਆ ਇੱਧਰ ਦੇਖੋ, ਇੱਕ ਪਾਉਂਡ ਦੇ, ਡੇਢ ਪਾਉਂਡ ਦਾ, ਡੇਢ ਪਾਉਂਡ ਦਾ ਲੱਗਿਆ ਹੋਇਆ ਹੈਗਾ। ਅੱਛਾ, ਡੇਢ ਦਾ ਕੋਈ ਨਹੀਂ ਦਿੰਦਾ ਜੀ, ਐਵੇਂ ਲਾ ਰੱਖੇ ਨੇ। ਮਾਤਾ ਜੀ ਕਹਿੰਦੇ ਐਵੇਂ ਹੀ ਲਾ ਰੱਖਿਆ ਇਹਨਾਂ ਨੇ, ਡੇਢ ਐਵੇਂ ਕਰੀ ਜਾਂਦੇ ਨੇ ਆਪਦੀਆਂ ਪ੍ਰਮੋਸ਼ਨਾਂ, ਡੇਢ ਦਾ ਇੰਨੇ ਦਾ।
ਇੱਕ ਇੱਕ ਵਾਰੀ ਉਹ ਨਾ ਬੰਦੇ ਨੂੰ ਖਿੱਚਦੇ ਆਗੇ, ਫਿਰ ਜਦੋਂ
ਹਾਂ,
ਹਾਂ, ਅੱਛਾ।
ਆਪਾਂ ਅੰਦਰ ਜਾਂਦੇ ਆਂਗੇ, ਫਿਰ ਜਿਹੜੀ ਚੀਜ਼ ਥੋੜੀ ਜ਼ਿਆਦਾ ਪਸੰਦ ਆਉਂਦੀ, ਫਿਰ ਫਿਰ ਵੱਧ ਜਾਂਦੇ ਆ।
ਫਿਰ ਵਧਾ ਦਿੰਦੇ ਆ। ਆ ਤੁਹਾਡੇ ਪਿੱਛੇ ਕਿੰਨਾ ਦੋ ਪਾਉਂਡ ਦਾ ਲੱਗਿਆ ਹੋਇਆ? ਹਾਂ, ਉਹ ਦੋ ਪਾਉਂਡ ਦਾ।
ਹਾਂਜੀ, ਬਟ I think ਇਹ ਇਹ ਤਾਂ ਦੋ ਦਾ ਹੀ ਮਿਲੂਗਾ।
ਪਰ ਮੈਂ ਆਹ ਦੇਖ ਕੇ ਤਾਂ ਹੈਰਾਨ ਹੋਇਆ ਵੀ ਡਿਪੂ ਵਾਲਾ ਕੱਪੜਾ ਇੱਥੇ ਐਂ ਵਿਕਦਾ।
ਸਹੀ ਗੱਲ ਆ।
ਸਹੀ ਹੈ ਨਾ?
ਯਾ, ਸਭ ਸਭ ਕੁਝ ਮਿਲਦਾ।
ਸਾਊਥ ਹਾਲ ਭਾਈ ਤੁਹਾਡਾ ਸੱਚੀ ਬਸ ਪਾਰ ਹੋਈ ਖੜੀ ਹੈ ਕਹਾਣੀ ਇੰਗਲੈਂਡ ਤੋਂ।
ਹਾਂ,
ਸਾਊਥ ਹਾਲ ਸੱਚੀ ਬਸ ਪਾਰ ਹੈ ਕੰਮ।
ਸੱਚੀ ਮਿੰਨੀ ਪੰਜਾਬ ਕਹਿ ਸਕਦੇ ਹਾਂ ਹੁਣ।
ਹਾਂ,
ਯਾ,
ਵੈਸੇ ਸੁਣਿਆ ਸੀ, ਪਰ ਹੁਣ ਅਸੀਂ ਉਹ ਕਹਿੰਦੇ ਨੇ ਅੱਖੀਂ ਵੇਖ ਲਿਆ।
ਆਹ ਅੱਖੀ ਚੀਜ਼ਾਂ ਦੇਖ ਲੀਆਂ ਸਾਰੀਆਂ ਵੀ ਡਿਪੋ।
ਨਾਮ ਜਸਟੀਫਾਈ ਹੁੰਦਾਗਾ।
ਤੇ ਦੂਜੀ ਗੱਲ ਮੈਂ ਹੋਰ ਵੀ ਹੋਰ ਵੀ
ਮੈਂ ਤਾਂ ਇਹ ਕਹਿੰਦਾ ਵੀ ਜਿਹੜੇ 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 ਬੰਦੇ ਪੰਜਾਬ ਤੋਂ ਸੂਟ ਲਿਆਉਂਦੇ, ਮੈਂ ਉਹਨਾਂ ਦੇ ਹੈਰਾਨ ਆ ਹੈ ਵੀ ਕਿਉਂ ਲਿਆਉਂਦੇ ਆ।
ਹਾਂ, ਕਿਉਂ ਲਿਆਉਂਦੇ ਆ ਯਾਰ, ਤੁਹਾਡੇ ਕੋਲ ਤਾਂ ਇੱਥੇ ਹੀ ਖਜ਼ਾਨਾ।
ਨਹੀਂ, ਫਿਰ ਪੰਜਾਬ ਦੇ ਵਿੱਚ ਇਦਾਂ ਹੁੰਦਾ ਕਿ ਜੋ ਲੇਟੈਸਟ ਚੱਲ ਰਿਹਾ ਹੈਗਾ, ਇੱਥੇ ਵੈਰਾਈਟੀ ਡਿਫਰੈਂਟ ਹੈਗੀ।
ਇਹ ਤੇ ਪੰਦਰਾਂ ਸਾਲ ਪੁਰਾਣੀ ਆਉਂਦੀ ਹੈ।
ਹਾਂਜੀ, ਨਹੀਂ ਨਹੀਂ ਇੱਥੇ ਨਾ ਜੇ ਬੇਸਿਕਲੀ ਕਿਉਂਕਿ ਜਿਹੜਾ ਇੱਥੇ ਕੱਪੜਾ ਆਉਂਦਾ, ਹੁਣ ਜਿੱਦਾਂ ਕਈ ਮਟੀਰੀਅਲ ਇੱਥੋਂ ਜਿੱਦਾਂ ਟਰਕੀ ਦਾ ਆਉਂਦਾ ਗਾ, ਹੁਣ ਜਿੱਦਾਂ
ਨਹੀਂ ਨਹੀਂ ਨਹੀਂ, ਵਧੀਆ ਵੈਸੇ, ਮਾੜੀ ਨਹੀਂ ਹੈਗੀ। ਹੂੰ
ਹਾਂ,
ਆਪਾਂ ਨੂੰ ਲਾਈਕ ਤੁਸੀਂ ਤਾਂ ਪਾਕਿਸਤਾਨ ਜਾ ਕੇ ਆਏ ਹੋ, ਅਸੀਂ ਤਰਸਦੇ ਆਂਗੇ, ਸਾਨੂੰ ਇੱਥੋਂ ਉਹ ਚੀਜ਼ਾਂ ਮਿਲ ਜਾਂਦੀਆਂ ਨੇ।
ਹੂੰ।
ਬਟ ਜਦੋਂ ਆਪਾਂ ਨੂੰ ਪੰਜਾਬੀ ਟੱਚ ਚਾਹੀਦਾ ਹੁੰਦਾ, ਫਿਰ ਉਹ ਤੁਹਾਨੂੰ ਪਤਾ
ਠੀਕ ਹੈ, ਪਿਓਰ
ਹਾਂ, ਜਿਵੇਂ ਆਪਣੇ
ਪੰਜਾਬ ਉਹ ਪੰਜਾਬ
ਪੰਜਾਬੀ ਨਹੀਂ ਮਿਲਦਾ।
ਜਿਵੇਂ ਆਪਣੇ ਉੱਥੇ ਸੂਟ ਸਲਵਾਰ ਆ, ਉਹ ਚੀਜ਼ਾਂ ਮੈਂ ਵੀ
ਪੰਜਾਬ ਹੂੰ
ਜੀ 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 ਆਓ ਦੇਖੋ ਮਾਤਾ ਹੁਣੀਆਂ ਕਿਵੇਂ ਚਿੰਬੜੀਆਂ ਪਈਆਂ ਉਹਦਾ ਬੇਬੇ ਹੁਣੀਆਂ।
ਨਹੀਂ ਦੇਖੀਆਂ ਹੈਂਡ ਵਰਕ ਵਾਲੇ, ਜਿਵੇਂ ਆਪਾਂ ਸੂਟ ਡਿਜ਼ਾਈਨਰ ਸੂਟ।
ਬੁੜੀਆਂ ਨਾ ਜਿਹੜੇ ਕੱਪੜੇ ਚਾਹੀਦੇ ਹੁੰਦੇ ਆ, ਉਹ ਸਸਤੇ ਹੀ ਚਾਹੀਦੇ ਹੁੰਦੇ ਆ। ਮਾਤਾ ਹੁਣੀਆਂ ਭੱਜ ਗਈਆਂ, ਕਹਿੰਦੀਆਂ ਡੇਢ ਪਾਉਂਡ ਦਾ ਨਹੀਂ ਕੁਛ ਹੈਗਾ। ਡੇਢ ਪਾਉਂਡ ਜਾਂ ਹੁੰਦਾ ਦੱਸੋ ਕੀ ਹੈ, ਡੇਢ ਸੌ ਰੁਪਏ 'ਚ ਹੈ ਤੇ
ਨਹੀਂ, ਡੇਢ ਸੌ ਰੁਪਏ ਪਰ ਮੀਟਰ ਚੱਲ,
ਪਰ ਮੀਟਰ, ਯਾ।
ਹਾਂਜੀ, ਪਰ ਮੀਟਰ। ਹਾਂ, ਨਹੀਂ ਇਹ ਵੈਸੇ ਵੀ ਸਾਰੇ ਕਿਤੇ ਸਸਤਾ ਹੀ ਲੱਭਦੀਆਂ ਵੀ ਕਿਤੇ ਸਸਤਾ ਮਿਲੇ, ਹਨਾ।
ਫਿਰ ਵੀ ਇੰਡੀਅਨ ਉਹ ਤਾਂ ਸਸਤਾ ਹੀ ਆ। ਹੂੰ।
ਜਿਵੇਂ ਨਾ ਹਰ ਸ਼ਹਿਰ ਦੀਆਂ ਪੋਜ਼ਿਟਿਵ ਨੈਗੇਟਿਵ ਸਾਈਡਸ ਹੁੰਦੀਆਂ। ਓ ਹੋ ਹੋ ਹੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਆ ਗਏ, ਆ ਗਏ ਨਾ ਨਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਭੱਜੇ ਕਾਹਤੋਂ ਆ ਰਹੇ ਆ?
ਮੈਂ ਤੁਹਾਨੂੰ ਐਵਰੀਡੇ ਦੇਖ ਦੇਖ ਕੇ ਮੈਨੂੰ ਇਹ ਲੱਗਦਾ ਤੁਸੀਂ ਖਾਣਾ ਨਹੀਂ ਖਾਇਆ ਹਾਲੇ।
Thank you, thank you ਜੀ।
ਮੈਂ ਖਾ ਬੈਠੀ, ਤੁਸੀਂ ਖਾਇਆ ਹੀ ਨਹੀਂ ਹੋਣਾ।
Oh my God, thank you so much.
ਮੈਨੂੰ ਮੇਰੇ Family member ਲੱਗਣ ਲੱਗੇ ਤੁਸੀਂ।
Thank you, thank you. ਜਿੰਨੇ ਐਕਸਾਈਟਮੈਂਟ ਚ ਤੁਸੀਂ ਆ ਰਹੇ ਸੀ, ਮੈਨੂੰ ਲੱਗਿਆ ਸੀ, ਮੈਂ ਕਿਹਾ ਕੋਈ ਜਾਣ ਪਛਾਣ ਨਹੀਂ।
ਤੁਸੀਂ ਕਿ ਜਦੋਂ ਮੈਂ ਇੱਥੋਂ ਬੱਸ 'ਚ ਗਈ ਹਾਂ, ਅੱਗੇ ਜਾ ਰਹੀ ਸੀ ਜ਼ਰੂਰੀ ਕੰਮ, ਉੱਥੋਂ ਉਤਰੀ, ਮੈਨੂੰ ਉੱਥੋਂ ਤੁਸੀਂ ਦਿਸੇ ਨਹੀਂ।
ਹਾਂ।
ਮੈਂ ਕਿਹਾ ਹਾਏ, ਉਹ ਤਾਂ ਇੱਧਰ ਚਲੇ ਗਏ ਹੋਣੇ ਟ੍ਰੇਨ ਤੇ।
ਹੂੰ।
ਇੱਥੋਂ ਦੀ ਸੀ ਮੈਂ ਭੱਜ ਲਈ।
ਹਾਂਜੀ
ਇਹ ਸਾਊਥ ਹਾਲ ਸਟੇਸ਼ਨ ਦਾ ਬ੍ਰਿਜ ਹੈਗਾ।
ਹੂੰ ਹੂੰ
ਇਹ ਬ੍ਰਿਜ ਤੇ ਵੀ ਇੱਥੇ ਲੋਕੀ ਆਪਣੇ ਲਾਈਕ ਜਿਹੜੇ ਲਾਈਕ ਪੁਰਾਣੇ ਰਹਿੰਦੇ ਸੀ, ਲਾਈਕ ਕਈ ਇਲੀਗਲ ਹੁੰਦੇ ਆ ਨਾ, ਜਾਂ ਫਿਰ ਸਟੂਡੈਂਟਸ ਨੇ ਇੱਥੇ ਬਹੁਤ ਸੁਸਾਈਡ ਕੀਤੇ ਹੈਗੇ।
ਹੂੰ
ਸੋ ਪਹਿਲਾਂ ਇਹ ਇਦਾਂ ਨਹੀਂ ਸੀਗਾ, ਸੋ ਆਬਵੀਅਸਲੀ ਲੋਕਾਂ ਦੇ ਸੁਸਾਈਡ ਇਹ ਬਾਅਦ ਚੋਂ ਲਾਈ ਹੈਗੀ ਫੈਂਸਿੰਗ ਹੈ, ਕਿਉਂਕਿ ਇੱਥੇ ਕਾਫੀ ਹਾਈ ਰੇਟ ਹੋ ਗਏ ਸੀਗੇ ਸੁਸਾਈਡ ਰੇਟ।
ਓਕੇ, ਮਤਲਬ ਆਹ ਚੀਜ਼ ਬਾਅਦ ਚੋਂ ਲਾਈ ਹੈ ਜਦੋਂ ਸੁਸਾਈਡ ਕਰ ਲੈਂਦੇ। ਪਰ ਇਹ ਵੀ ਹੈ ਨਾ ਗੱਲ ਸੰਦੀਪ, ਸਟਰਗਲ ਬਹੁਤ ਜ਼ਿਆਦਾ ਹਨਾ ਇੱਥੇ, ਜਿਵੇਂ ਦਸ ਸਾਲ ਤੱਕ ਘੱਟੋ ਘੱਟ ਪੱਕਾ ਹੋਣ ਚ ਲੱਗ ਜਾਂਦੇ ਆ ਫਿਰ।
ਹਾਂਜੀ ਹਾਂਜੀ ਉਹ ਵੀ ਜੇ ਤੁਸੀਂ ਲੱਕੀ ਹੋ ਤਾਂ, ਨਹੀਂ ਤਾਂ ਇੱਥੇ ਜਿਹੜਾ ਇਮੀਗ੍ਰੇਸ਼ਨ ਪ੍ਰੋਸੈਸ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਬਹੁਤ ਬਹੁਤ ਜ਼ਿਆਦਾ ਹਾਰਡ ਹੈਗਾ ਇੱਥੇ।
ਹਾਂ। ਹੂੰ ਹੂੰ ਸਹੀ ਹੈ।
ਸੋ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਨਾ ਕਿ ਹਰ ਸਿਟੀ ਦੀਆਂ ਪੋਜ਼ਿਟਿਵ ਨੈਗੇਟਿਵ ਸਾਈਡਸ ਹੁੰਦੀ ਹੈ, ਤੇ ਇਹ ਉਹ ਥਾਂ ਹੈ ਸਾਊਥ ਹਾਲ ਦੇ ਸਟੇਸ਼ਨ ਦੇ ਸਾਹਮਣੇ ਉਹ ਪੁਲ ਹੈ ਜਿੱਥੇ ਕਈ ਲੋਕ ਆਪਣੀ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਹਾਰੇ ਹੋਣਗੇ। ਅਹ ਵੈਸੇ ਹੌਸਲਾ ਨਹੀਂ ਹਾਰਨਾ ਚਾਹੀਦਾ, ਤੰਗੀਆਂ ਤੁਰਸ਼ੀਆਂ ਚੱਲਦੀਆਂ ਰਹਿੰਦੀਆਂ ਨੇ। ਆਪਣਾ ਤਾਂ ਇਤਿਹਾਸ ਗਵਾਹ ਹੈ, ਚਰਖੜੀਆਂ ਦੇ ਚੜ੍ਹ ਕੇ ਨਹੀਂ ਡੋਲੇ, ਬੰਦ ਬੰਦ ਕਟਾਇਆ ਗਿਆ ਤਾਂ ਨਹੀਂ ਡੋਲੇ, ਹਨਾ। ਤੇ ਚੰਗੇ ਜਾਂ ਜਿਹੜੇ ਮਾੜੇ ਹਾਲਾਤ ਆ ਉਹ ਸਦਾ ਨਹੀਂ ਰਹਿੰਦੇ ਹੁੰਦੇ, ਦਿਨ ਬਦਲਦੇ ਰਹਿੰਦੇ ਹੁੰਦੇ ਨੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਬੰਦਾ ਹੌਸਲਾ ਰੱਖੇ, ਹੌਸਲਾ ਰੱਖੇ ਤੇ ਜਿੰਦਾ ਦਿਲੀ ਦਾ ਨਾਂ ਹੀ ਫਿਰ ਜ਼ਿੰਦਗੀ ਹੁੰਦਾ ਹੈਗਾ। ਆਹ ਗੁਰੂ ਘਰ ਤੁਹਾਨੂੰ ਪਿਛਲੇ ਵਲੌਗ 'ਚ ਵੈਸੇ ਇੱਕ ਅੱਧੇ 'ਚ ਦਿਖਾਇਆ ਹੋਣਾ, ਇੱਥੇ ਮੀਟਅਪ ਰੱਖਿਆ ਸੀ ਆਪਾਂ। ਤੇ ਇਹ ਗੁਰੂ ਘਰ ਹੈ ਜਿਹ 'ਚ ਸਾਰੇ ਸਟੂਡੈਂਟ ਗਵਾਹੀ ਭਰਦੇ ਵੀ ਅਸੀਂ ਤਿੰਨ ਟਾਈਮ ਦੀ ਰੋਟੀ ਇੱਥੇ ਖਾਂਦੇ ਹਾਂ। ਮਤਲਬ ਜੇ ਇੱਕ ਡੰਗ ਦੀ ਮਿਲ ਜਾਂਦੀ ਹੈ ਕੰਮ ਤੋਂ ਛੁੱਟੀ ਤਾਂ ਇੱਕ ਡੰਗ ਦੀ, ਨਹੀਂ ਇੱਥੇ ਇੱਥੇ ਦਾਣਾ ਪਾਣੀ ਚੱਲਦਾ ਸਾਰਾ। ਇੱਥੇ ਨਾ ਮੇਰੇ ਚਾਚਾ ਜੀ ਦਾ ਬੇਟਾ ਹੁੰਦਾ ਸੀਗਾ ਤੇ ਵੈਸੇ ਉਹ ਆਇਆ ਸੀਗਾ ਦੋ ਹਜ਼ਾਰ ਇੱਕੀ ਚ, ਤਿੰਨ ਸਾਲ ਪਹਿਲਾਂ, ਤੇ ਉਹ ਫਿਰ ਇੱਥੇ ਸਾਲ ਕੁ ਰਹਿ ਕੇ ਇੱਥੋਂ ਯੂ ਐਸ ਏ ਚਲਾ ਗਿਆ, ਮਤਲਬ ਇੱਥੋਂ ਡੌਂਕੀ ਲਾ ਕੇ ਗਿਆ। ਤੁਹਾਨੂੰ ਬੀ ਫਰੈਂਕਲੀ ਗੱਲ ਦੱਸਾਂ ਸਾਰੀ, ਤੇ ਇੰਡੀਆ ਤੋਂ ਤਾਂ ਡੌਂਕੀ ਲਾਉਂਦੇ ਤੁਸੀਂ ਅਮਰੀਕਾ ਨੂੰ ਬਹੁਤ ਸੁਣੇ ਹੋਣੇ, ਪਰ ਉਹ ਇੱਥੋਂ ਗਿਆ। ਅਸੀਂ ਇਹਨੂੰ ਇੰਨੀਆਂ ਉਦੋਂ ਗਾਲਾਂ ਦਿੱਤੀਆਂ, ਮੈਂ ਕਿਹਾ ਵੀ ਤੂੰ ਕਿਉਂ ਇਹੋ ਜਿਹੇ ਪੁੱਠੇ ਕੰਮਾਂ 'ਚ ਪੈਂਦਾ ਹੈ ਨਾ, ਕਿਉਂ ਰਿਸਕ ਲੈ ਕੇ ਆਪਣੀ ਜਾਨ ਖਤਰੇ 'ਚ ਪਾ ਕੇ ਇੰਨੀ ਦੂਰ ਗਿਆ। ਪਰ ਹੁਣ ਇੱਥੇ ਆ ਕੇ ਸਮਝ ਆਉਂਦੀ ਹੈ ਸਾਰੀ ਕਹਾਣੀ ਵੀ ਕਿੰਨਾ ਇੱਥੇ ਜਿਹੜਾ ਕੰਮ ਕਾਰ ਦਾ ਮਾੜਾ ਹਾਲ ਹੈ, ਜਾਂ ਇਮੀਗ੍ਰੇਸ਼ਨ ਦੀਆਂ ਪਾਲਿਸੀ ਨਾਲ ਬੰਦਾ ਪੱਕਾ ਹੁੰਦਾ। ਜਦੋਂ ਬੰਦੇ ਨੂੰ ਨਾ ਆਪਣਾ ਕੁਛ ਅੱਗੇ ਮਤਲਬ ਫਿਊਚਰ ਨਹੀਂ ਦਿਖਦਾ, ਫਿਰ ਬੰਦਾ ਆਟੋਮੈਟਿਕਲੀ ਕੋਈ ਨਾ ਕੋਈ ਸਟੈਪ ਚੱਕਦਾ ਹੈਗਾ, ਹੈ ਨਾ, ਜਾਂ ਬੰਦਾ ਫਰਸਟ੍ਰੇਟ ਹੋ ਜਾਂਦਾ ਹੈਗਾ। ਤੇ ਇਸੇ ਕਰਕੇ ਜਿੱਦੇ ਅਸੀਂ ਵੀਜ਼ਾ ਅਪਲਾਈ ਕਰਨ ਗਏ, ਆਪਣਾ ਸਟਿੱਕਰ ਵੀਜ਼ਾ ਹੋਣ ਦੇਣ ਗਏ ਸੈਂਟਰਲ ਲੰਡਨ 'ਚ, ਉਹਦੇ ਵੀ ਦੇਖਿਆ ਸੀਗਾ ਕਿੰਨੇ ਸਾਰੇ ਪੰਜਾਬੀ ਲੋਕਾਂ ਦੀਆਂ ਜਿਨ੍ਹਾਂ ਦੇ ਪੱਗਾਂ ਬੰਨੀਆਂ ਸੀ, ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਵੀਜ਼ਾ ਲੈਣ ਦੇ ਲਈ ਕੈਨੇਡਾ ਦਾ। ਉਹ ਤਾਂ ਮੈਨੂੰ ਲੱਗਦਾ ਮਤਲਬ ਖੂਹ ਚੋਂ ਨਿਕਲ ਕੇ ਖਾਈ 'ਚ ਛਾਲ ਮਾਰਨ ਜਾਂ ਖਾਈ 'ਚੋਂ ਨਿਕਲ ਕੇ ਖੂਹ 'ਚ ਛਾਲ ਮਾਰਨ ਵਾਲੀ ਗੱਲ ਹੈ। ਵੈਸੇ ਮੈਂ ਕੈਨੇਡਾ ਨੂੰ ਮਾੜਾ ਨਹੀਂ ਕਹਿ ਰਿਹਾ, ਇੱਥੇ ਵੀ ਕੈਨੇਡਾ ਮਾੜਾ ਕੰਟਰੀ ਹੈ, ਬਹੁਤ ਚੰਗਾ, ਪਰ ਉੱਥੇ ਵੀ ਕਹਿੰਦੇ ਆ ਵੀ ਸਟੂਡੈਂਟ ਦਾ ਥੋੜ੍ਹਾ ਜਿਹਾ ਮਾੜਾ ਹਾਲ ਹੈ ਕਿਉਂਕਿ ਰਿਸੈਸ਼ਨ ਚੱਲ ਰਿਹਾ, ਕੰਮ ਕਾਰ ਦੇ ਹਾਲਾਤ ਹੈ ਜਿਹੜੇ ਉਹ ਸਹੀ ਨਹੀਂ ਹੈਗੇ, ਹੈ ਨਾ। ਚੱਲ ਇੱਥੇ ਨਾਲੋਂ ਇੰਗਲੈਂਡ ਨਾਲੋਂ ਇੱਕ ਗੱਲ ਉੱਥੇ ਵਧੀਆ, ਇਮੀਗ੍ਰੇਸ਼ਨ ਪਾਲਿਸੀ ਸੌਖੀ ਹੈ, ਤੁਹਾਨੂੰ ਜਿਹੜਾ ਘੱਟੋ ਘੱਟ ਤੁਹਾਨੂੰ ਸਿਟੀਜ਼ਨਸ਼ਿਪ ਜਾਂ ਹੋਰ ਉਹ ਤਾਂ ਜਲਦੀ ਮਿਲ ਜਾਂਦਾ, ਆਪਣੇ ਕਾਗਜ਼ ਤਾਂ ਬਣ ਜਾਂਦੇ ਆ। ਯੂਕੇ 'ਚ ਤਾਂ ਉਹ ਵੀ ਬਹੁਤ ਮਾੜੇ ਹਾਲ ਹੈਗੇ। ਇੱਥੇ ਇੱਕ ਗੱਲ ਹਜੇ ਇਹ ਚੰਗੀ ਹੈ, ਜਿਹੜੇ ਗੁਰੂ ਘਰ ਹੈ ਉਹ ਸਾਂਭੀ ਜਾਂਦੇ ਆ ਸਟੂਡੈਂਟਸ ਨੂੰ। ਸਾਨੂੰ ਇੱਥੇ ਪਤਾ ਲੱਗੇ ਵੀ ਜਿਹੜੀ ਰੋਟੀ ਪਾਣੀ ਹੈ, ਲੰਗਰ ਪਾਣੀ ਤਿੰਨੇ ਟਾਈਮ ਜਿੰਨੇ ਵੀ ਉੱਥੇ ਆ ਉੱਥੋਂ ਛਕਦੇ ਆ, ਤੇ ਇਹ ਬਹੁਤ ਵਧੀਆ ਗੱਲ ਹੈ। ਤੇ ਵੈਸੇ ਪਹਿਲਾਂ ਸੁਣਿਆ ਸੀਗਾ, ਪਤਾ ਨਹੀਂ ਕੈਨੇਡਾ ਦੀ ਵੀਡੀਓ ਆਈ ਸੀ, ਪਤਾ ਨਹੀਂ ਇੰਗਲੈਂਡ ਦੀ ਆਈ ਸੀਗੀ, ਉਹ ਗੁਰੂ ਘਰਾਂ ਵਾਲੇ ਇੱਕ ਵਾਰ ਵਿਰੋਧ ਕਰਨਾ ਸ਼ੁਰੂ ਕਰਤਾ ਸੀਗਾ ਵੀ ਤੁਸੀਂ ਸਾਰਾ ਦਿਨ ਇੱਥੋਂ ਹੀ ਖਾਂਦੇ ਹੋ ਹਨਾ। ਗੁਰੂ ਘਰ ਤਾਂ ਓਟ ਆਸਰਾ ਹੁੰਦੇ ਨੇ, ਖਾਸ ਕਰਕੇ ਸਟੂਡੈਂਟਸ ਲਈ, ਨਵੇਂ ਬੰਦੇ ਲਈ। ਜਦੋਂ ਬੰਦਾ ਕਿਸੇ ਨਵੇਂ ਦੇਸ਼ 'ਚ ਆਉਂਦਾ ਹੈ ਨਾ, ਤਾਂ ਉਹਨੂੰ ਐ ਹੁੰਦਾ ਵੀ ਆਪਾਂ ਨੂੰ ਇੱਥੇ ਇੱਕੋ ਹੀ ਆਸਰਾ ਮਿਲਦਾ ਹੈਗਾ। ਆ ਜਾਓ ਬਾਈ, ਆ ਜਾਓ। ਕੀ ਹਾਲ ਚਾਲ ਨੇ? ਇੱਥੇ ਕੰਮ ਕਰਦੇ ਹੋ ਤੁਸੀਂ? ਠੀਕ ਆ, ਆਪਾਂ ਪਹਿਲਾਂ ਵੀ ਮਿਲੇ ਸੀ ਹਨਾ। ਠੀਕ ਹੈ, ਠੀਕ ਹੈ, ਠੀਕ ਹੈ।
ਆਪਣਾ ਪੰਜਾਬੀ ਪਿਆ ਸਾਰਾ ਇੰਡੀਅਨ ਸਮਾਨ।
ਆਪ ਕੋਈ ਗੱਲ ਨਹੀਂ ਬਾਈ, ਹੁਣ ਮੈਂ ਫੇਰ ਆਉਂਗਾ ਕਦੇ ਹਨਾ। ਅੱਛਾ ਅੱਛਾ ਅੱਛਾ, ਇੰਡੀਅਨ ਆਉਂਗਾ ਬਾਈ, ਫੇਰ ਆਉਂਗਾ।
ਸਟੋਰ ਆਪਣਾ
ਠੀਕ ਹੈ, ਹਾਂਜੀ, ਓਕੇ ਵੀਰੇ। ਤੇ ਜਦੋਂ ਤੁਸੀਂ ਯੂਕੇ ਆਓ, ਇਹ ਕੰਪਨੀ ਦੀ ਸਿਮ ਲੈ ਲਿਓ, ਲੈਕਾ ਇਹੀ ਲਈ ਹੋਈ ਅਸੀਂ। ਤੇ ਇਹ ਸਿਮ ਕਾਰਡ ਵੈਸੇ ਐਤਕੀ ਦੱਸਿਆ ਨਹੀਂ ਆਪਾਂ ਦੇਸ਼ ਚ ਆ ਕੇ ਕਿ ਇਹ ਇਹ ਕੰਪਨੀ ਦਾ ਸਿਮ ਕਾਰਡ ਬਹੁਤ ਵਧੀਆ ਚੱਲਦਾ ਹੈਗਾ। ਇਹ ਇਹ ਅਨਲਿਮਟਿਡ ਡੇਟਾ। ਕੀ ਹਾਲ ਹੈ ਬਾਈ ਜੀ, ਠੀਕ ਹੋ? ਇਹ ਅਨਲਿਮਟਿਡ ਡੇਟਾ, ਅੱਛਾ ਠੀਕ ਹੈ। ਇਹ ਦਸ ਪਾਉਂਡ 'ਚ ਮਿਲ ਜਾਂਦਾ ਮਿਲਦਾ ਜੀ ਵੀਹ ਜੀ ਬੀ, ਪੰਦਰਾਂ ਪਾਉਂਡ 'ਚ ਸੱਠ ਜੀ ਬੀ। ਸੱਠ ਜੀ ਬੀ ਬਹੁਤ ਆ, ਪੰਦਰਾਂ ਪਾਉਂਡ ਦਾ ਪੰਦਰਾਂ ਸੌ ਦਾ ਹੋ ਗਿਆ ਤੀਹ ਦਿਨਾਂ ਵਾਸਤੇ। ਤੇ ਇਹ ਵਧੀਆ। ਸ਼ੁਕਰੀਆ ਜੀ, ਮਿਹਰਬਾਨੀ, ਮੈਂ ਜਾਣਕਾਰੀ ਦੇਣੀ ਸੀਗੀ। ਠੀਕ ਹੈ, ਚੰਗਾ ਬਾਈ ਜੀ। ਤੇ ਇਹ ਤੋਂ ਬਿਨਾਂ ਹੋਰ ਵੀ ਕੰਪਨੀ ਦੀਆਂ ਹੁੰਦੀਆਂ ਨੇ, ਸਭ ਤੋਂ ਵਧੀਆ ਇਹੀ ਹੈ। ਅੱਛਾ, ਸਸਤੀ ਇਹ ਆ। ਠੀਕ ਹੈ, ਠੀਕ ਹੈ। ਇੱਥੇ ਗੋਲ ਗੱਪਿਆਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਤੇ ਗੋਲ ਗੱਪੇ ਵੀ ਪਾਉਂਡਾਂ 'ਚ ਵਿਕਦੇ ਆ। ਇੱਕ ਪਾਉਂਡ ਦੇ ਗੋਲ ਗੱਪੇ ਤੇ ਦੋ ਪਾਉਂਡ ਦੇ ਗੋਲ ਗੱਪੇ।
ਯਾ
ਇਹ ਕਿੰਨੇ ਕਿੰਨੇ ਮਿਲਦੇ ਆ ਸੰਦੀਪ?
ਛੇ ਮਿਲਦੇ ਆ ਤੁਹਾਨੂੰ।
ਇੱਕ ਪਾਉਂਡ ਦੇ?
ਹਾਂ, ਦ- ਦੋ ਪਾਉਂਡ ਦੇ ਵਿੱਚ।
ਫਿਰ ਤਾਂ ਜੈਨੂਅਨ ਹੋ ਯਾਰ ਪ੍ਰਾਈਸ। ਦੋ ਪਾਉਂਡ ਦੇ ਛੇ
ਯਾ
ਦੋ ਪਾਉਂਡ ਵਾਲੇ ਦੇ ਦੋ ਵੀਰੇ ਸਾਨੂੰ।
ਦੋ। ਬਾਈ ਜੀ ਕਿੱਥੋਂ ਹੋ ਤੁਸੀਂ?
मैं हूँ हैदराबाद का।
ਹੈਦਰਾਬਾਦ।
हाँ जी।
ਠੀਕ ਹੈ, ਬੜੀ ਦੂਰ ਆ ਕੇ ਡੇਰੇ ਲਾਏ।
हाँ जी भाई जी।
ਇਹ ਕਿੰਨੇ ਕੁ ਗੋਲ ਗੱਪੇ ਵਿਕ ਜਾਂਦੇ ਦਿਨ 'ਚ?
दो पौंड के हैं, दो पौंड के।
ਨਹੀਂ ਨਹੀਂ, ਵਿਕ ਕਿੰਨੇ ਦੇ ਜਾਂਦੇ ਆ ਦਿਨ 'ਚ?
दिन ਵਿੱਚ आराम से हो जाते हैं तीस से अट्ठारह, मतलब डिपेंड करता है कस्टमर पे, मतलब एक average
ਨਹੀਂ ਫਿਰ ਵੀ ਮਤਲਬ ਐਵਰੇਜ ਜੀ, ਮੈਂ ਕੰਮ ਕੰਮਕਾਰ ਦਾ ਪੁੱਛਦਾ ਵੀ ਕਿੰਨਾ ਕੰਮਕਾਰ ਹੈ।
twenty eight box, thirty box एक दिन में जाते हैं सुबह से शाम तक।
ਵਧੀਆ ਕੰਮ ਚੱਲਦਾ ਬਸ ਠੀਕ।
ਅੱਛਾ, ਸੌ ਕੁ ਪਾਉਂਡ ਦੇ ਵੇਚ ਦਿੰਦਾ। ਸੌ ਪਾਉਂਡ ਦੇ ਵੇਚ ਦਿੰਦਾ, ਸੌ ਪਾਉਂਡ ਦੇ ਗੋਲ ਗੱਪੇ ਵੇਚ ਦਿੰਦਾ ਬਾਈ?
हाँ जी, हाँ जी भाई, हो जाता है, हो जाता है।
ਸੌ ਪਾਉਂਡ ਦੇ ਵੇਚਦਾ ਹੈਗਾ। ਇਹ ਬਾਈ ਭਾਣਜੇ ਨੂੰ ਖਵਾਉਣੇ ਆ ਸਾਡੇ ਨੂੰ। ਗੁਰਵੀਰ ਕਿੰਨੇ ਖਾਣੇ ਆ? ਕਿੰਨੇ ਖਾਣੇ ਆ?
ਨਹੀਂ, ਤੂੰ ਮੰਗੀ ਸੀ ਸਵੀਟ ਕੋਰਨ। ਨਹੀਂ, ਮੈਂ ਨਹੀਂ ਉਹਨੇ ਉਹਨੇ ਪਾ।
ਚੱਲ ਇਹਨੂੰ ਖਵਾ ਕੇ ਆ ਜਾਓ, ਅਸੀਂ ਅੱਗੇ ਚੱਲਦੇ ਹਾਂ, ਠੀਕ ਹੈ। ਤੇ ਲਓ ਵੀ ਅੱਗੇ ਅੱਗੇ ਚੱਲਦੇ ਹਾਂ। ਬਾਈ ਬਾਈ ਮੈਨੂੰ ਐ ਨਹੀਂ ਹਿਸਾਬ ਆਇਆ, ਸੌ ਪਾਉਂਡ ਦੇ ਤੂੰ ਗੋਲ ਗੱਪੇ ਵੇਚਦਾ, ਦਸ ਕੁ ਹਜ਼ਾਰ ਤਾਂ ਯਾਰ ਗੋਲ ਗੱਪੇ ਵਾਲੇ ਇੰਡੀਆ 'ਚ ਵੀ ਦਿਹਾੜੀ ਪਾ ਲੈਂਦਾ, ਫਿਰ ਹੈਦਰਾਬਾਦ ਆਉਣ ਦੀ ਕੀ ਲੋੜ ਹੈ ਇੰਨੀ ਦੂਰ? ਜੈਨੂਅਨ ਗੱਲ ਹੈ ਯਾਰ, ਜੈਨੂਅਨ ਕੁਐਸਚਨ ਆ।
ਹਮ।
ਆਪਣੇ ਤਾਂ ਬਹੁਤ ਵਿਕਦੇ ਆ ਗੋਲ ਗੱਪੇ ਰਿਪਨ ਇੰਡੀਆ 'ਚ ਵੀ।
ਹਾਂ, ਆਪਣੇ ਵੀ ਬਹੁਤ ਵਿਕਦੇ ਆ। ਚਲੋ ਬਾਈ ਫਿਰ ਵੀ ਆਲ ਦੀ ਬੈਸਟ, ਤੈਨੂੰ ਪਰਮਾਤਮਾ ਤੈਨੂੰ ਵਾਧਾ ਕਰੇ ਤੇਰੀ ਕਮਾਈ 'ਚ, ਠੀਕ ਹੈ। ਹਾਂਜੀ ਚਲੋ। ਤੇ ਤੁਹਾਨੂੰ ਬਿਲਕੁਲ ਜਿਹੜਾ ਮਾਹੌਲ ਹੈ ਪਿਛਲੇ ਵਲੌਗ 'ਚ ਵੀ ਦਿਖਾਇਆ ਸੀ ਤੁਹਾਨੂੰ, ਲੱਡੂ, ਮੋਮੋਜ਼, ਪਾਣੀ ਪੂਰੀ, ਅਹਰਮ ਅਵੇਲੇਬਲ ਤੇ ਸਾਰਾ ਕੁਝ, ਲੱਡੂ, ਮੱਕੀ ਦੇ ਦਾਣੇ, ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਇੱਥੇ ਮਿਲਦੀ ਨਹੀਂ ਹੈਗੀ।
ਜਿੰਨੇ ਵੀ ਸਟੂਡੈਂਟ ਮਿਲੇ ਸੀ ਨਾ, ਕਹਿੰਦੇ ਸੀ ਬਾਈ ਜੀ, ਕਹਿੰਦੇ ਇੱਕ ਗੱਲ ਬੋਲ ਦਿਓ ਵੀ ਸਟੂਡੈਂਟ ਨਾਲ ਨਾ ਕਹਿੰਦੇ ਬਿਲਡਰ ਥੋੜਾ ਜਿਹਾ ਧੱਕਾ ਕਰ ਦਿੰਦੇ ਆ ਯਾਰ। ਬਾਈ ਧੱਕਾ ਨਾ ਕਰਿਆ ਕਰੋ ਯਾਰ, ਬਿਲਡਰ ਵੀ ਸਾਡੇ ਵਲੌਗ ਦੇਖਦੇ ਹੋਣਗੇ ਤੇ ਮਾੜਾ ਮੋਟਾ ਦੇ ਦਿਆ ਕਰੋ ਯਾਰ ਵਿਚਾਰਿਆਂ ਨੂੰ ਜਿੰਨਾ ਬਣਦਾ ਉਹਨਾਂ ਦਾ ਨਾ, ਜਿੰਨੇ ਵੇਜ ਕਹਿੰਦੇ ਹੁੰਦੇ ਆ ਸੰਦੀਪ, ਵੀ ਜਿੰਨੇ ਕੁ ਵੇਜ ਜਿੰਨੇ ਕੁ ਡਾਲਰ ਬਣਦੇ ਆ ਨਾ।
ਹਾਂਜੀ, ਵੇਜ।
ਕਹਿੰਦੇ ਸੀ ਬਾਈ ਪੈਸੇ ਪੂਸੇ ਮਾਰ ਲੈਂਦੇ ਆ ਤਾਂ ਕਰਕੇ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਯਾਰ।
ਹਾਂ, ਪਹਿਲਾਂ ਆਪਾਂ ਸਟੂਡੈਂਟ ਹਾਂ, ਪਹਿਲਾਂ ਆਪਾਂ ਸਟੂਡੈਂਟ ਹੀ ਆਉਂਦੇ ਆ।
ਸਟਰਗਲ ਲਾਈਫ ਚੋਂ ਤੁਸੀਂ ਵੀ ਲੰਘੇ ਹੋ ਨਾ, ਤੇ ਹਰੇਕ ਬੰਦੇ ਤੁਸੀਂ ਵੀ ਕਦੇ ਸਟੂਡੈਂਟ ਲਾਈਫ ਚੋਂ ਲੰਘੇ ਹੋਵੋਗੇ, ਤੇ ਤਾਂ ਕਰਕੇ ਸੋ ਉਹਨਾਂ ਨੇ ਰਿਕੁਐਸਟ ਕੀਤੀ ਸੀਗੀ ਤੇ ਸਾਡੀ ਤੁਹਾਨੂੰ ਰਿਕੁਐਸਟ ਹੈ, ਇੰਨਾ ਕੁ ਮਾਣ ਰੱਖ ਲਿਓ ਕਹੇ ਦਾ।
ਹਮ ਸਾਡੀ ਹੁਣ ਤੁਹਾਨੂੰ ਰਿਕੁਐਸਟ
ਪਿੰਡ 'ਚ ਨਾ ਬਥੇਰਾ ਸੁਣਦੇ ਨਾ ਵੀ ਮੇਰੇ ਚਾਚੇ ਦਾ, ਮੇਰੇ ਤਾਏ ਦਾ, ਸਾਡੇ ਰਿਸ਼ਤੇਦਾਰਾਂ ਦਾ ਸਟੋਰ ਹੈਗਾ ਉੱਥੇ ਇੰਗਲੈਂਡ 'ਚ। ਇਹ ਉਹ ਜੇ ਸਟੋਰ ਹੈ ਸਾਊਥ ਹਾਲ ਵਾਲੇ ਪਾਸੇ ਸਾਰਾ ਇਹ ਆਪਣੇ ਵਾਲਾ ਸਮਾਨ। ਮੈਂ ਹੈਰਾਨ ਆ ਯਾਰ ਵੀ ਕੰਟੇਨਰ ਕੰਟੇਨਰ ਆਉਂਦੇ ਹੋਣਗੇ ਇੱਥੇ ਹਨਾ ਫਿਰ ਸਮਾਨ ਦੇ ਸਾਰੇ।
ਸਭ ਤੋਂ ਵੱਧ ਮੈਂ ਐਡ ਕਰੂੰਗੀ ਅੱਜ ਫੇਅਰ ਲਵਲੀ ਦੀ, ਜਿਹੜੀ ਇੰਡੀਆ 'ਚ ਨਹੀਂ ਮਿਲਦੀ ਬਟ ਇੱਥੇ ਮਿਲ ਰਹੀ ਹੈ।
ਖੁਸ਼ੀ ਐਡ ਕਰ ਰਹੇ ਆ ਫੇਅਰ ਲਵਲੀ ਦੀ। ਹੈਲੋ,
ਹਾਂ, ਵਧੀਆ ਗੱਲ ਆ ਯਾਰ। ਪਰ ਸਾਰਾ ਕੁਝ ਨੇਹਾ ਮਹਿੰਦੀ ਆ ਦੇਖੋ।
ਜਿੱਦਾਂ ਆ ਸਾਰਾ ਕੁਝ ਮੈਂ ਵੀ ਉਹੀ ਦੇਖੀ ਜਾਂਦਾ ਜੀ। ਦੇਖੋ ਸਾਰਾ ਸਮਾਨ ਹੀ ਆਪਣੇ ਵਾਲਾ ਹੈ।
ਆਹ
ਆ ਨੂਣ ਮਿਰਚਾਂ ਵਾਲੀਆਂ ਪਈਆਂ, ਸਾਰਾ ਕੁਝ।
ਅਸੀਂ
ਤੁਸੀਂ ਕਿੱਥੋਂ ਮਤਲਬ?
ਅਸੀਂ ਅਹ, ਪੰਜਾਬ ਤੋਂ ਜੀ, ਬਰਨਾਲੇ ਤੋਂ।
ਅੱਛਾ, ਇੱਥੇ।
ਹਾਂਜੀ ਹਾਂਜੀ ਹਾਂਜੀ, ਸਾਊਥ ਹਾਲ ਘੁੰਮਣ ਆਏ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸ- ਅਸੀਂ ਕਾਬੁਲ ਤੋਂ ਜੀ, ਅਫਗਾਨਿਸਤਾਨ ਤੋਂ।
ਕਿੱਥੋਂ ਤੁਸੀਂ? ਕਾਬਲ ਤੋਂ। ਆਏ ਹਾਏ, ਅਫਗਾਨਿਸਤਾਨ ਤੋਂ ਹੈ।
ਓ ਵੈਰੀ ਨਾਈਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅਸੀਂ ਗਏ ਸੀ ਕਾਬਲ ਵੀ ਅਹ ਦੋ ਹਜ਼ਾਰ
ਅੱਛਾ, ਮੈਂ ਦੇਖਿਆ ਸੀ।
ਹਾਂਜੀ,
ਅਠਾਰਾਂ ਉੱਨੀ ਚ ਗਏ, ਉੱਨੀ ਚ ਗਏ ਸੀ, ਉੱਨੀ ਚ ਗਏ।
ਦੋ ਹਜ਼ਾਰ ਉੱਨੀ ਚ ਜਾ ਕੇ ਆਏ ਜੀ ਅਸੀਂ।
ਹਾਂਜੀ ਹਾਂ।
ਹਾਂਜੀ ਹਾਂਜੀ, ਅਫਗਾਨਿਸਤਾਨ ਹੈ ਨਾ।
ਵੈਰੀ ਨਾਈਸ। ਤੁਹਾਡੇ ਉੱਥੇ ਪਿਆਰ ਬਹੁਤ ਕਰਦੇ ਆ
ਹੂੰ
ਹਾਂਜੀ ਹਾਂਜੀ।
ਪੰਜਾਬੀਆਂ ਦਾ ਨਾ। ਅਸੀਂ
ਕਿੰਨਾ ਕਿੰਨਾ ਸਾਲ ਹੋ ਗਏ ਤੁਹਾਨੂੰ ਰਹਿੰਦੇ ਨੂੰ?
ਇੱਥੇ ਦਾ ਕਾਫੀ ਸਾਲ ਹੋ ਗਏ ਜੀ।
ਫਿਰ ਵੀ
ਦੋ ਅਮ, ਦੋ ਹਜ਼ਾਰ ਸੱਤ ਛੇ ਛੇ ਹਾਂ, ਵੀਹ ਸਾਲ ਹੋ ਗਏ ਲਗਭਗ।
ਸੱਤ ਵੀਹ ਸਾਲ, ਲਗਭਗ ਵੀਹ ਸਾਲ ਹੋ ਗਏ ਹਨਾ।
ਯਾ ਯਾ ਹਾਂਜੀ ਹਾਂ
ਚਲੋ ਵਧੀਆ ਜੀ, ਕਾਰੋਬਾਰ ਚ ਵਧੀਆ ਰਹਿਣਾ। ਇਹ ਸਮਾਨ ਕਿੱਥੋਂ ਮੰਗਾਉਂਦੇ ਹੋ ਫਿਰ ਸਾਰਾ ਜਿੰਨਾ ਸਮਾਨ?
ਸਾਰੀ ਜਗ੍ਹਾ ਤੋਂ ਆਂਦਾ ਹੈ, ਇੰਡੀਆ ਤੋਂ ਵੀ ਆਂਦਾ ਹੈ, ਹਰ ਜਗ੍ਹਾ ਤੋਂ।
ਪਾਕਿਸਤਾਨ ਤੋਂ।
ਹਾਂ, ਪਾਕਿਸਤਾਨ ਤੋਂ, ਇੰਡੀਆ ਤੋਂ, ਔਰ ਕੰਪ ਕੰਪਨੀ ਵਾਲੇ ਵੀ ਦੇ ਕੇ ਜਾਂਦੇ ਨੇ।
ਅੱਛਾ, ਫਿਰ ਪੂਰਾ ਪੂਰਾ ਕੰਟੇਨਰ ਦਾ ਕੰਟੇਨਰ ਆਉਂਦਾ ਹੋਊਗਾ ਨਾ?
ਆਂਦੇ ਰਹਿੰਦੇ ਨੇ ਜੀ। ਹਾਂਜੀ ਹਾਂਜੀ
ਠੀਕ ਠੀਕ ਹੈ।
ਤੁਹਾਨੂੰ ਪਤਾ ਇੰਨਾ ਸਮਾਨ ਤਾਂ ਨਾ ਮੈਂ ਇਕੱਠਾ ਇੰਡੀਆ 'ਚ ਨਹੀਂ ਕਦੇ ਦੇਖਿਆ ਜਿੰਨਾ ਇੱਥੇ ਇੱਕ ਸ਼ਾਪ ਤੇ ਪਿਆ।
ਇੱਕ ਮੈਂ ਵਿੱਚ ਹੀ ਭਾਂਡਿਆਂ ਦੀ ਦੁਕਾਨ ਹੈ, ਤੁਸੀਂ ਦੇਖੋ ਇਹ ਵਿੱਚ ਹੀ ਮਨਿਆਰੀ ਦੀ ਦੁਕਾਨ ਹੈ ਤੇ ਵਿੱਚ ਹੀ ਡੈਕੋਰੇਸ਼ਨ ਦਾ ਸਮਾਨ ਹੈ।
ਹਾਂ, ਡੈਕੋ
ਆ ਦੀਵਾਲੀ ਵਾਲਾ ਹੋਰ ਆਪਣਾ ਉਹ ਸਮਾਨ ਮਿਲੀ ਜਾਂਦਾ ਵਿੱਚ ਹੀ, ਧੂਫ ਜੋਤ ਵਾਲਾ, ਤੇ ਅੱਗੇ ਆਹ ਜਾਗੋ ਜੁਗੋ ਵਾਲਾ ਆ ਗਿਆ ਵਿਆਹਾਂ ਦਾ, ਜਿਵੇਂ ਵਿਆਹਾਂ ਦਾ ਸੀਜ਼ਨ ਹੁੰਦਾ ਹੈਗਾ। ਇਹ ਮਲਟੀ ਟੈਲੈਂਟਡ ਬੰਦੇ ਇੱਥੋਂ ਦੇ, ਮਲਟੀ ਟੈਲੈਂਟਡ ਸਟੋਰ ਹੈ ਤੇ ਸਾਰਾ ਕੁਝ ਹੀ ਮਿਲਦਾ
ਹਾਂਜੀ
ਵਿੱਚ ਆ ਗਿਆ।
ਜੀ। ਵਿੱਚ ਆ ਡੋਰੀਆਂ ਡੋਰੀਆਂ, ਪਰਾਂਦੇ ਪਰੁੰਦੇ ਆ ਗਏ ਵਿੱਚ ਹੀ ਆਪਣਾ, ਬਸ ਪੁੱਛੋ ਨਾ ਕੀ ਕੀ ਹੈ।
ਸੰਦੂਰ।
ਚਲਿਏ ਜੀ, ਸ਼ੁਕਰੀਆ ਜੀ ਤੁਹਾਡਾ।
ਹਾਂਜੀ, ਕੈਰਮ ਬੋਰਡ ਵੀ ਹੈ ਸਾਡੇ ਕੋਲ।
ਕੈਰਮ ਬੋਰਡ ਵੀ ਹੈ, ਚਲੋ ਕੈਰਮ ਬੋਰਡ ਖੇਡਦੇ
ਹਾਂਜੀ।
ਖੇਡਦੇ ਜੱਕੇ ਜੱਟ ਖੇਡਦਾ।
ਜੰਕੇ।
ਸ਼ੁਕਰੀਆ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਹੀਂ, ਵਧੀਆ ਵੀ ਅਹ, ਜਿਵੇਂ ਕਾਫੀ ਨਹੀਂ ਹੁੰਦੀ three in one sugar milk ਤੇ ਨਾਲ ਇਹ
ਲੈ ਵੀ,
ਹਾਂਜੀ, ਅੱਛਾ ਅੱਛਾ ਅੱਛਾ,
ਸਾਰਾ ਕੁਝ ਇੱਥੇ ਮਿਕਸ ਹੈ। ਵੈਰੀ ਨਾਈਸ। Thank you ਜੀ, thank you very
ਹਾਂ ਚਲੋ ਚੰਗਾ ਜੀ।
ਚੰਗਾ ਜੀ, ਅੱਛਾ ਲੱਗਿਆ ਮਿਲ ਕੇ, ਦੇਖ ਕੇ।
ਹਾਂਜੀ, ਬਾਹਰਲੇ ਪਾਸਿਓਂ ਦਿਖਾਉਂਦੇ ਆ ਤੁਹਾਨੂੰ ਸ਼ਹਿਰ ਹੋਰ।
thank you ਜੀ, ਸ਼ੁਕਰੀਆ ਜੀ, ਓਕੇ ਜੀ।
ਹਾਂਜੀ ਹਾਂਜੀ।
ਇੱਥੇ ਜਿਵੇਂ ਦੱਸਿਆ ਸੀ ਨਾ ਤੁਹਾਨੂੰ, ਆਪਣੇ ਬੰਦੇ ਵੀ ਹੈ, ਪੰਜਾਬੀਆਂ ਦੇ ਸਟੋਰ ਹੈ, ਅਫਗਾਨੀਆਂ ਦੇ, ਪਾਕਿਸਤਾਨੀਆਂ ਦੇ, ਸਾਰੇ ਰਲਵੇਂ ਮਿਲਵੇਂ ਰਹਿੰਦੇ ਆ। ਤੁਹਾਨੂੰ ਜਿਵੇਂ ਕਿਹਾ ਸੀ ਨਾ, ਯੰਗ ਏਜ ਮਿਲਦੀ ਹੈ ਸਾਰੀ, ਆ ਸਾਰੀ ਯੰਗ ਜਨਰੇਸ਼ਨ ਖੜੀ ਆ, ਸਟੂਡੈਂਟ ਸਾਰੇ ਹੈ।
ਹਾਂਜੀ ਭਾਜੀ, ਹਾਂਜੀ ਹਾਂਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਤੁਸੀਂ ਐਤਕੀ?
ਮੈਂ ਐਤਕੀ ਆਇਆ ਦੋ ਹਜ਼ਾਰ, ਹਾਂਜੀ, ਮੈਂ ਵੀ ਸਤੰਬਰ 'ਚ ਆਇਆ।
ਤੁਸੀਂ ਸਤੰਬਰ 'ਚ?
ਹਾਂਜੀ।
ਮੈਨੂੰ ਸਵਾ ਸਾਲ ਹੋ ਗਏ ਜੀ, ਸਵਾ ਸਾਲ।
ਹੂੰ, ਤੁਹਾਨੂੰ ਕਿੰਨਾ ਟਾਈਮ ਹੋ ਗਿਆ? ਇਹ ਪੁਰਾਣੇ ਪਾਪੀ ਆ, ਸਵਾ ਸਾਲ ਹੋ ਗਿਆ। ਕੰਮ ਕਾਰ ਵਧੀਆ ਚੱਲੀ ਜਾਂਦਾ?
ਬਹੁਤ
ਜਿਵੇਂ ਕਹਿੰਦੇ ਨੇ ਇੰਗਲੈਂਡ 'ਚ ਕੰਮ ਕਾਰ ਦੀ ਤੋੜ ਆ ਥੋੜੀ ਜਿਹੀ, ਆਈ ਹੈ ਮੁਸ਼ਕਲ ਤੇ ਚੱਲੀ ਜਾਂਦਾ?
ਪਹਿਲਾਂ ਪਹਿਲਾਂ ਆਈ ਹੈਗੀ।
ਅੱਛਾ ਅੱਛਾ, ਪਹਿਲਾਂ ਪਹਿਲਾਂ ਹੁੰਦੀ ਹੈ।
ਮੈਂ ਮੈਂ ਮਾਝੇ ਦਾ ਮਝੈਲ ਆ।
ਅੱਛਾ ਅੱਛਾ, ਇਹ ਮਾਝੇ ਵਾਲੇ। ਤੁਸੀਂ ਬਾਈ ਬਰਨਾਲਾ?
ਮੈਂ ਮਾਝੇ ਵਾਲੇ।
ਲੈ ਸਾਡੇ ਜ਼ਿਲ੍ਹੇ ਦਾ ਮਿਲ ਗਿਆ ਬਾਈ। ਕਿਹੜਾ ਪਿੰਡ ਹੈ?
ਬਰਨਾਲਾ ਲੋਕਲ ਹੀ, ਚਹਾਨ ਕੇ ਪਿੰਡ ਆਈ।
ਲੋਕਲ ਹੀ ਚਾਹਨਕੇ, ਚਾਹਨਕੇ ਵਜੀਦ ਕੇ ਹੈ, ਨੇੜੇ ਨੇੜੇ ਆ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਬਾਈ, ਬਰਨਾਲੇ ਦਾ ਬਾਈ।
ਫੇਰ ਅਸੀਂ ਆਪਾਂ ਪਿੰਡ ਵੀ ਆਏ ਸੀਗੇ ਜੀ ਉੱਥੇ ਤੁਹਾਡੇ, ਪਰ ਤੁਸੀਂ ਮਿਲੇ ਨਹੀਂ ਸੀ ਕਿਤੇ ਟ੍ਰਿਪ ਤੇ।
ਅੱਛਾ, ਘਰੇ ਆਏ ਸੀਗੇ।
ਹਾਂਜੀ ਹਾਂਜੀ
ਲੈ ਇਹ ਬਾਈ ਕਹਿੰਦੇ ਪਿੰਡ ਮਿਲਣ ਆਏ ਸੀ, ਕਹਿੰਦੇ ਤੁਸੀਂ ਘਰੇ ਮਿਲੇ ਨਹੀਂ। ਆਪਣਾ ਦਾਣਾ ਪਾਣੀ ਬਾਈ ਲਿਖਿਆ ਸੀ ਮਿਲਣਾ ਇੰਗਲੈਂਡ 'ਚ ਹੈ।
ਹਾਂਜੀ ਹਾਂਜੀ।
ਚਲੋ ਸ਼ੁਕਰੀਆ ਭਰਾ, ਪਿਆਰ ਬਹੁਤ ਸਾਰਾ। ਇਹ ਬਾਈ ਨੇ ਮਾਝੇ ਵਾਲੇ ਭਾਊ, ਤੇ ਆ ਪਿੱਛੇ ਪਟਿਆਲੇ ਵਾਲੇ ਆ ਗਏ, ਇਹ ਪਟਿਆਲੇ ਤੋਂ। ਤੇ ਤੁਸੀਂ ਬਾਈ ਇਹ ਦੁਆਬੇ ਵਾਲੇ। ਪੂਰਾ ਪੰਜਾਬ ਕੰਪਲੀਟ ਹੋ ਗਿਆ ਇੱਥੇ। ਸ਼ੁਕਰੀਆ, ਚੰਗਾ ਲੱਗਿਆ ਵੀਰੇ ਮਿਲ ਕੇ। ਚੰਗਾ ਜੀ।
ਤੁਹਾਡਾ ਬਲੌਗ ਦੇਖਦਾ ਸੀ ਮੈਂ।
ਅੱਛਾ ਅੱਛਾ, thank you, ਸ਼ੁਕਰੀਆ ਬਾਈ, thank you. ਚੰਗਾ ਜੀ, ਆ ਜਾਓ ਜੀ, ਅੱਗੇ ਵਧੀਏ। ਇਹ ਦੇਖ ਲਓ ਬਈ, ਮੋਹ ਮੁਹੱਬਤ ਹੈ ਇਹਨਾਂ ਦੀ। ਤੇ ਅਸੀਂ ਤਾਂ ਕਿਹਾ ਵੀ ਸਾਨੂੰ ਕੁਝ ਚਾਹੀਦਾ ਨਹੀਂ, ਮਿਲੇ ਗਿੱਲੇ ਬਹੁਤ ਹੈ। ਭੈਣ ਮੇਰੀ, ਇਹ ਭੈਣੇ ਲਿਆਂਦਾ ਕੀ ਆ ਪਹਿਲਾਂ ਇਹ ਦੱਸ ਦਿਓ। ਅੱਛਾ ਚਲੋ ਸ਼ੁਕਰੀਆ।
ਹਾਂ ਹਾਂ ਸੰਦੀਪ ਲੈ ਲੈ।
ਲੈ ਲਾ ਸੰਦੀਪ, ਇਹ ਗਾਈਡ ਨੇ ਭੈਣੇ ਸਾਡੇ, ਗਾਈਡ ਨੂੰ ਵੀ ਦੇਣਾ।
ਹਾਂ ਸੱਚ, ਉਹਨੇ ਚਾਹ ਵੀ ਨਹੀਂ ਪੀਤੀ, ਉਹਦਾ ਗਲ ਪੇਨ ਕਰ।
ਨਹੀਂ ਨਹੀਂ, ਲੈ ਲਓ ਜੀ।
ਨਹੀਂ ਨਹੀਂ ਨਹੀਂ, ਕਰ ਲੂੰਗੀ।
ਚਲੋ ਇਹ ਹੈਗਾ ਜੀ ਬਟਰ ਬੱਟ ਬੱਟ ਕੜਾਹੀ ਇਹਨਾਂ ਦਾ। ਆ ਮੰਜੇ ਭੈਣੇ ਇਦਾਂ ਹੀ ਡਾ ਕੇ ਰੱਖਦੇ ਹੋ?
ਤੁਹਾਡੇ ਲਈ
ਅੱਛਾ, ਸਾਡੇ ਲਈ ਡਾਏ ਹੈ,
ਸਪੈਸ਼ਲੀ ਤੁਹਾਡੇ ਲਈ। ਮੈਂ ਨਾ ਤੁਰ ਤੁਰ ਕੇ ਟਾਇਰਡ ਹੋ ਗਈ ਸੀ, ਮੈਂ ਕਿਹਾ ਬੈਠ ਸਕਦੀ ਹਾਂ?
ਪੰਜਾਬੀਆਂ ਵਾਸਤੇ ਹੈ।
ਕਹਿੰਦੇ ਬੈਠ।
ਤੇ ਇੱਧਰ ਨਾਲ ਰਿਕਸ਼ਾ ਵੀ ਖੜਾ ਕਰ ਰੱਖਿਆ, ਤੁਸੀਂ ਦੇਖੋ ਆ ਨਾਲ ਰਿਕਸ਼ਾ ਖੜਾ ਕੀਤਾ ਹੋਇਆ ਹੈਗਾ। ਸਾਨੂੰ ਤਾਂ ਦੂਰੋਂ ਲੱਗਦਾ ਸੀਗਾ। ਹਾਂਜੀ,
ਪੰਜਾਬ ਦਾ ਝੰਡਾ ਲੱਗਿਆ, ਪੰਜਾਬ ਦਾ ਨਕਸ਼ਾ, ਸੌਰੀ।
ਉਹ ਸਾਹਮਣੇ ਕਾਰ ਤੇ ਹਲਕਾ ਮਜੀਠਾ ਪੰਜਾਬ ਦਾ ਝੰਡਾ ਲਾ ਰੱਖਿਆ ਹੈਗਾ। ਭੈਣੇ ਧੰਨਵਾਦ ਤੁਹਾਡਾ ਬਹੁਤ ਬਹੁਤ। ਕਿੱਥੋਂ ਕਿੱਥੋਂ ਗਏ?
ਹਾਂਜੀ, ਮੈਨੂੰ ਯਾਦ ਆ ਗਿਆ। ਹਰਿਆਣੇ ਤੋਂ, ਸਰਸਾ ਤੋਂ ਆ।
ਅੱਛਾ, ਤੁਸੀਂ ਹਰਿਆਣੇ ਤੋਂ।
ਸਰਸਾ ਤੋਂ ਆ, ਪਰ ਵੈਸੇ ਲਿਵਿੰਗ ਦਿੱਲੀ ਚ ਸੀ ਸਾਡੀ।
ਹਾਂਜੀ। ਅੱਛਾ ਦਿੱਲੀ। ਤੁਸੀਂ?
ਆਪਾਂ ਜਲੰਧਰ ਤੋਂ।
ਜਲੰਧਰ।
ਮੈਂ ਬੰਗਾ ਨਵਾਂ ਸ਼ਹਿਰ।
ਅੱਛਾ, ਬੰਗਾ ਨਵਾਂ ਸ਼ਹਿਰ, ਠੀਕ ਹੈ। ਸਟੂਡੈਂਟ ਸਾਰੇ?
ਹਾਂਜੀ।
ਸਾਰੇ ਸਟੂਡੈਂਟ ਸਟੂਡੈਂਟ ਹੀ ਸਾਨੂੰ ਮਿਲ ਰਹੇ ਅੱਜ ਸਾਰੇ, ਹਨਾ?
ਸਟੂਡੈਂਟ ਹੀ ਫੈਨ ਆ ਤੁਹਾਡੇ?
ਹਾਂਜੀ, ਸਟੂਡੈਂਟ ਹੀ ਫੈਨ ਹੈ। ਸਾਨੂੰ ਐ ਲੱਗਦਾ ਸੀ ਸਾਨੂੰ ਬਜ਼ੁਰਗ ਫੈਮਿਲੀ ਜ਼ਿਆਦਾ ਦੇਖਦੇ, ਹੁਣ ਸਾਨੂੰ ਲੱਗਦਾ ਸਟੂਡੈਂਟ ਵਾਲੇ ਦੇਖਦੇ ਆ।
ਮੇਰੀ ਮੰਮਾ ਬਹੁਤ ਹਾਂ, ਇਹਨਾਂ ਦੀ ਮੰਮਾ।
ਅੱਛਾ ਚਲੋ, Thank you, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਭੈਣੋ ਮੇਰੀ, ਜਿਉਂਦੀਆਂ ਵਸਦੀਆਂ ਰਹੋ ਤੇ ਛੇਤੀ ਛੇਤੀ ਬ੍ਰਿਟਿਸ਼ ਪਾਸਪੋਰਟ ਆ ਜਾਣ ਤੁਹਾਡੇ ਕੋਲ, ਪੱਕੇ ਹੋ ਜਾਓ। ਐਦੋਂ ਵੱਡੀ ਕੋਈ ਦੁਆ ਨਹੀਂ ਹੋ ਸਕਦੀ ਹੈ।
ਇਹ ਸਭ ਤੋਂ ਵੱਡੀ ਦੁਆ ਹੈ।
ਜਦੋਂ ਬੰਦਾ ਇੱਥੇ ਆਉਂਦਾ ਨਾ, ਸਭ ਤੋਂ ਵੱਡੀ ਉਮੀਦ ਹੁੰਦੀ ਹੈ ਲਾਲ ਪਾਸਪੋਰਟ ਮਿਲ ਜੇ ਮੈਨੂੰ। ਠੀਕ ਹੈ,
ਹੁਣ ਤਾਂ ਕਾਲਾ ਹੋ ਗਿਆ ਉਹ ਵੀ, ਨੀਲਾ ਜਿਹਾ ਹੋ ਗਿਆ ਸਾਡਾ।
ਨੀਲਾ, ਹਾਂ, ਹੁਣ ਤਾਂ ਬਲੂ ਆਉਂਦਾ ਹੈਗਾ।
ਰੰਗ ਵੀ ਜ਼ਿਆਦਾ ਦੇਖ ਲੈ ਇਹਨਾਂ ਦੇ।
ਸਹੀ ਹੈ। ਚੰਗਾ ਜੀ, bye bye, thank you so much. ਇਹ ਜਿਹੜਾ ਕੰਮਕਾਰ ਹੁੰਦਾ, ਇੱਕ ਡਿਲੀਵਰੀ ਦਾ ਹੁੰਦਾ। ਬਾਈ ਜੀ, ਕਿਵੇਂ ਹੋ?
ਵਧੀਆ ਭਾਜੀ ਵਧੀਆ, ਠੀਕ ਠਾਕ, ਆਪਣੀ ਸੁਣਾਓ?
ਅੱਛਾ, ਫੂਡ ਡਿਲੀਵਰੀ ਦਾ ਕੰਮ ਆ ਤੁਹਾਡਾ?
ਹਾਂਜੀ ਹਾਂਜੀ ਭਾਜੀ।
ਅੱਛਾ, ਠੀਕ ਹੈ। ਪੈਸੇ ਕਿਵੇਂ ਇਹ ਚੋਂ ਸੋਹਣੇ ਬਣਦੇ ਆ, ਕੰਮ ਕਰ ਜੋ ਕੰਮ ਚਲਾਈ ਹੈ ਬਸ ਠੀਕ ਠਾਕ ਹੈ?
ਅੱਜ ਕੱਲ੍ਹ ਤਾਂ ਭਾਜੀ ਕੰਮ ਵੀ ਚਲਾਈ ਕਾਹਦੀ ਆ, ਪਰ ਪਹਿਲਾਂ ਠੀਕ ਸੀ, ਵਧੀਆ ਸੀ ਪਹਿਲਾਂ।
ਹਾਂ,
ਅੱਜ ਕੱਲ੍ਹ ਥੋੜ੍ਹਾ ਮੰਦਾ ਵੀ, ਥੋੜ੍ਹਾ ਬਾਹਲਾ ਹੀ ਕੁਆਈਟ ਆ।
ਅੱਛਾ, ਤੇ ਕਿੰਨੇ ਕ ਮਤਲਬ ਜੇ ਸਟੂਡੈਂਟ ਨੂੰ ਮੈਂ ਅਸਲ 'ਚ ਕਰ ਰਿਹਾ ਸੀਗਾ ਵੀ ਕਵਰ, ਵੀ ਜੇ ਸਟੂਡੈਂਟ ਆ ਰਹੇ ਆ, ਕਿੰਨੇ ਕ ਪੈਸੇ ਬਣਦੇ ਆ, ਕੁਛ ਬੱਚਤ ਹੈਗੀ ਆ ਜਾਂ ਇੰਡੀਆ 'ਚ ਹੀ ਫਾਇਦਾ ਵੀ ਕੋਈ ਇੱਥੇ ਆਉਣ ਦਾ ਅੱਜ ਦੀ ਘੜੀ ਫਾਇਦਾ ਨਹੀਂ ਹੈਗਾ?
ਮੈਂ ਹਜੇ ਤਾਂ ਕਹਾਂਗਾ ਮੈਂ ਸਬਰ ਕਰੋ ਥੋੜ੍ਹਾ ਜਿਹਾ, ਇੰਡੀਆ ਅਗਰ ਚੱਲਦਾ ਕਿਤੇ ਕੋਈ ਜੁਗਾੜ ਲਾ ਲਓ ਯਾਰ।
ਹੂੰ
ਇੱਥੇ ਔਖਾ ਥੋੜ੍ਹਾ ਜਿਹਾ, ਪਰ ਮੈਂ ਦੇਖਿਆ ਜੇ ਕੋਈ ਆਈ ਜਾਂਦਾ ਬਾਹਰ, ਕੋਈ ਨਾ ਕੋਈ ਕੁਛ ਨਾ ਕੁਛ ਤੇ ਕਰ ਹੀ ਜਾਂਦਾ।
ਹੂੰ ਹੂੰ
ਅਤੇ ਇੰਡੀਆ ਬਸ ਆਪਾਂ ਐਫਰਟ ਨਹੀਂ ਕਰਦੇ, ਇੱਥੇ ਆ ਕੇ ਐਫਰਟ ਬਥੇਰੇ ਕਰੀਦੇ ਆ।
ਹੂੰ
ਇੰਡੀਆ ਉਨੇ ਐਫਰਟ ਕਰ ਲਈਏ ਤਾਂ ਕੁਝ ਨਾ ਕੁਛ ਤੇ ਬਣ ਹੀ ਸਕਦਾ।
ਮਤਲਬ ਹਾਲਾਤ ਮਾੜੀ ਹੈ ਅੱਜ ਦੀ ਘੜੀ, ਕੰਮ ਕੰਮ ਕਾਰ ਹੈ ਨਹੀਂ ਗਾ ਇੰਨਾ, ਹਨਾ? ਮੈਂ ਵੀ ਇਹ ਸੁਣਿਆ ਗਾ ਵੀ ਕੰਮ ਕਾਰ ਘੱਟ ਹੈਗਾ।
ਕੰਮ ਕਾਰ ਘੱਟ ਹੈ, ਹੈਗਾ ਕੰਮ ਕਾਰ, ਲੋਕ ਇੱਦਾਂ ਕਹਿੰਦੇ ਆ ਲੱਭਦਾ ਨਹੀਂ, ਲੱਭਦਾ ਨਹੀਂ, ਵੀ ਥੋੜ੍ਹਾ ਆਊਟਰ ਜਾਓ, ਥੋੜ੍ਹੇ ਹੱਥ ਪੈਰ ਮਾਰੇ ਤਾਂ ਬੰਦੇ ਨੂੰ ਕੰਮ ਲੱਭ ਜਾਂਦਾ।
ਹੂੰ ਹੂੰ ਠੀਕ।
ਠੀਕ ਹੈ, ਪਰ ਹੁਣ ਕੈਸ਼ ਕੂਸ਼ ਤੇ ਮੁੱਕ ਗਿਆ ਸਿਸਟਮ, ਕਿਉਂਕਿ ਬੰਦੇ ਬਹੁਤ ਜ਼ਿਆਦਾ ਆ ਗਏ ਆ।
ਹੂੰ ਜਿਹੜਾ ਪਹਿਲਾਂ ਇਲੀਗਲ ਕੰਮ ਚੱਲੀ ਜਾਂਦਾ ਸੀ, ਉਹ ਮੁੱਕ ਗਿਆ ਮਤਲਬ ਸਾਰਾ।
ਅਤੇ ਹਾਂਜੀ, ਇਲੀਗਲ ਰੇਡਾਂ ਰੂਡਾਂ ਪਈ ਜਾਂਦੀਆਂ ਹੁਣ, ਦੁਕਾਨਾਂ ਵਾਲੇ ਵੀ ਰੱਖਦੇ ਨਹੀਂ ਆ ਕੈਸ਼ ਕੂਸ਼ ਤੇ।
ਹੂੰ ਹੂੰ ਸ਼ੁਕਰੀਆ ਵੀਰੇ ਟਾਈਮ ਦੇਣ ਲਈ, ਤੁਸੀਂ ਵੀ ਲੇਟ ਨਾ ਹੁੰਦੇ ਹੋ ਆਪਣੀ ਡਿਲੀਵਰੀ ਤੋਂ, ਠੀਕ ਹੈ?
Thank you, thank you ਭਾਜੀ। ਬਸ ਜੀ ਬਸ, ਠੀਕ ਆ ਭਾਜੀ,
ਤੇ ਚਲੋ, thank you, best of luck, ਪਰਮਾਤਮਾ ਕਰੇ ਤਰੱਕੀਆਂ ਕਰੋ ਤੁਸੀਂ, ਹਨਾ, ਕਾਰੋਬਾਰ ਤੁਹਾਡੇ ਕਾਇਮ ਹੋਣ।
ਧੰਨਵਾਦ ਭਾਜੀ। ਹਾਂਜੀ ਹਾਂਜੀ, ਸਾਰੇ ਬਿਲਕੁਲ ਬਿਲਕੁਲ ਭਾਜੀ, ਠੀਕ ਆ ਭਾਜੀ, thank.
ਠੀਕ ਹੈ, ਮਿਲਾਂਗੇ ਕਦੇ ਫੇਰ। ਇਹ ਬਾਈ ਜੀ ਹਰਿਆਣੇ ਚੋਂ ਸੀਗੇ, ਕਰਨਾਲ ਤੋਂ। ਫੂਡ ਡਿਲੀਵਰੀ ਦਾ ਜਿਹੜਾ ਕੰਮ ਹੁੰਦਾ, ਜਿਵੇਂ ਆਪਣੇ ਜੋਮੈਟੋ ਸਵੀਗੀ ਦਾ ਹੁੰਦਾ, ਉੱਥੇ ਇੱਥੇ ਇਹੋ ਜਿਹਾ। ਉਹ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਅੱਜ ਤੁਹਾਨੂੰ ਜਿਹੜੇ ਯੂਕੇ ਦੇ ਸਟੂਡੈਂਟਸ ਦੇ ਹਾਲਾਤ ਹੈ ਜਾਂ ਇੱਥੋਂ ਦੇ ਕੰਮ ਕਾਰ ਦੀ ਸਿਚੁਏਸ਼ਨ ਹੈ, ਉਹਦੇ ਬਾਰੇ ਦਿਖਾਉਣਾ ਸੀਗਾ। ਤੇ ਵੈਸੇ ਤਾਂ ਜਿਵੇਂ ਵਲੌਗ 'ਚ ਪਹਿਲਾਂ ਵੀ ਗੱਲ ਕੀਤੀ ਹੈ, ਤੇ ਸਦਾ ਨਹੀਂ ਚੱਲਦਾ ਰਹਿੰਦਾ ਹੁੰਦਾ, ਹੋ ਸਕਦਾ ਸਾਲ ਦੋ ਸਾਲ ਨੂੰ ਠੀਕ ਹੋ ਜੇ, ਜਾਂ ਜਿਵੇਂ ਪਹਿਲਾਂ ਸੀ, ਪਹਿਲਾਂ ਵੀ ਬਹੁਤ ਵਧੀਆ ਇੱਥੇ ਕੰਮ ਕਾਰ, ਅਰਨਿੰਗ ਕਮਾਈ ਸੀ ਜਿਹੜੀ ਚੰਗੀ ਹੁੰਦੀ ਸੀ। ਕਈ ਸਟੂਡੈਂਟਸ ਨਾ ਸਾਡੇ ਸਾਹਮਣੇ ਕੈਮਰੇ 'ਚ ਨਹੀਂ ਆਏ, ਮਤਲਬ ਗੱਲਬਾਤ ਉਹਨਾਂ ਨੇ ਵੈਸੇ ਦੱਸਿਆ ਵਰਬਲੀ, ਤੇ ਕਹਿੰਦੇ ਹਾਰਡਲੀ ਬਾਈ ਪੰਜ ਸੌ ਜਾਂ ਛੇ ਸੌ ਮਹੀਨੇ ਦਾ ਅਰਨ ਕਰ ਰਹੇ ਆ। ਪੰਜ ਸੌ ਜਾਂ ਛੇ ਸੌ ਤੁਸੀਂ ਮਹੀਨੇ ਦਾ ਸੋਚੋ, ਮਤਲਬ ਇੰਡੀਆ ਦਾ ਕਿੰਨਾ, ਪੰਜਾਹ ਸੱਠ ਹਜ਼ਾਰ ਬਣਿਆ, ਜਿਹਦੇ ਚੋਂ ਘੱਟੋ ਘੱਟ ਚਾਰ ਸੌ ਤੋਂ ਚਾਰ ਸੌ ਪਾਉਂਡ ਤੋਂ ਰੈਂਟ ਦੇ ਦਿੰਦੇ ਆ, ਚਾਲੀ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਇਆ ਬਚਤ ਹੋ ਰਹੀ ਹੈ ਮਸਾਂ ਇੱਕ ਜਣੇ ਨੂੰ, ਸਿਰਫ ਇੰਨੀ ਕੁ ਬਚਤ ਹੈ, ਵੀਹ ਹਜ਼ਾਰ ਇੰਡੀਆ ਦਾ ਦੋ ਸੌ ਪਾਉਂਡ ਬਚਦਾ ਹੈਗਾ। ਤੇ ਕਈਆਂ ਦੇ ਜਿਹੜੇ ਜ਼ਿਆਦਾ ਸੀਗੇ ਦੱਸਿਆ ਵੀ ਹਜ਼ਾਰ ਬਣਦਾ ਜਾਂ ਪੰਦਰਾਂ ਸੌ ਬਣੀ ਜਾਂਦਾ, ਜਿਹਨੂੰ ਲਗਾਤਾਰ ਕੰਮ ਮਿਲੀ ਜਾਂਦਾ। ਅਸਲ 'ਚ ਕੰਮ ਦੀ ਤੋੜ ਹੈ, ਕੰਮ ਹੀ ਨਹੀਂ ਮਿਲ ਰਿਹਾ। ਤੇ ਇੰਡੀਆ ਤੋਂ ਕਾਫੀ ਸਾਰੇ ਜਿਹੜੇ ਏਜੰਟਸ ਹੈ ਤੇ ਵੈਸੇ ਭੇਜ ਦਿੰਦੇ ਆ ਦੇਖ ਕੇ ਕਹਿ ਕੇ। ਇੱਕ ਮਿੰਟ ਬਾਈ ਜੀ, ਮਿਲਦੇ ਆ ਜੀ। ਤੇ ਕਾਫੀ ਜਿਹੜੇ ਏਜੰਟਸ ਹੈ ਉਹ ਭੇਜ ਦਿੰਦੇ ਆ ਵੀ ਉੱਥੇ ਤਾਂ ਜੀ ਇੰਨਾ ਕੰਮ ਹੈ, ਮਹੀਨੇ ਦਾ ਤੁਸੀਂ ਦੋ ਲੱਖ ਬਚਾਉਂਗੇ, ਮਹੀਨੇ ਦਾ ਤਿੰਨ ਲੱਖ ਬਚਾਉਂਗੇ। ਪਰ ਤੁਹਾਨੂੰ ਸਿਚੁਏਸ਼ਨ ਸੀ ਜਿਹੜੀ ਅਸਲ 'ਚ ਅਸੀਂ ਉਹ ਦਿਖਾਉਣੀ ਸੀ ਕਿ ਸਿਚੁਏਸ਼ਨ ਇੱਥੇ ਕੀ ਚੱਲ ਰਹੀ ਹੈ ਸਟੂਡੈਂਟਸ ਨਾਲ ਗੱਲਬਾਤ ਕਰਕੇ, ਹੈ ਨਾ। ਤੇ ਕੇਅਰਿੰਗ ਹੋਮ ਦੇ ਵੀਜ਼ੇ 'ਚ ਬਹੁਤ ਵੱਡਾ ਘਪਲਾ ਚੱਲ ਰਿਹਾ, ਜਿਹੜਾ ਨਰਸਿੰਗ 'ਚ ਕਹਿੰਦੇ ਨੇ ਵੀ ਕੇਅਰਿੰਗ ਹੋਮ ਦਾ ਵੀਜ਼ਾ ਜੀ, ਡਿਪੈਂਡੈਂਟ ਕੁੜੀ ਮੁੰਡਾ ਦੋਵੇਂ ਹਸਬੈਂਡ ਵਾਈਫ ਜਾ ਸਕਦੇ ਆ, ਪਰ ਉਹਦੇ 'ਚ ਵੀ ਵੀਹ ਵੀਹ ਲੱਖ ਰੁਪਏ, ਪੱਚੀ ਪੱਚੀ ਲੱਖ ਰੁਪਇਆ ਛਾਪ ਲੈਂਦੇ ਆ ਬੰਦੇ। ਇੱਥੇ ਆ ਕੇ ਕੇਅਰਿੰਗ ਹੋਮ ਆ ਜਿਹੜੇ ਉਹ ਖੁੱਲ੍ਹੇ ਨਹੀਂ ਹੋਏ। ਇੱਥੇ ਆ ਕੇ ਸਾਨੂੰ ਪਤਾ ਲੱਗਿਆ ਜਿਹੜੇ ਐਡਰੈਸ 'ਤੇ ਉੱਥੋਂ ਭੇਜਦੇ ਆ ਉਹ ਖੁੱਲ੍ਹੇ ਹੀ ਨਹੀਂ ਹੁੰਦਾ ਇੱਥੇ। ਤੇ ਮਤਲਬ ਸਕੈਮ ਆ ਬਹੁਤ ਵੱਡਾ ਇਹ। ਤੇ ਇਹਦੇ 'ਚ ਥੋੜ੍ਹਾ ਜਿਹਾ ਆਪਣਾ ਸਿਚੁਏਸ਼ਨ, ਜਿਹਨੇ ਆਉਣਾ ਸਿਚੁਏਸ਼ਨ ਦੇਖ ਕੇ, ਆਪਣੇ ਰਿਸ਼ਤੇਦਾਰਾਂ ਨਾਲ ਗੱਲਬਾਤ ਕਰਕੇ, ਕਿਸੇ ਦੋਸਤ ਮਿੱਤਰ ਨਾਲ ਰਾਬਤਾ ਕਰਕੇ ਫਿਰ ਆਓ, ਪੱਕੇ ਪੈਰੀਂ ਆਓ। ਤੇ ਨਹੀਂ ਤਾਂ ਫਿਰ ਕਹਿੰਦੇ ਹੁੰਦੇ ਨੇ ਵੇਲੇ ਦਾ ਕੰਮ ਕੁਵੇਲੇ ਦੀਆਂ ਟੱਕਰਾਂ, ਤੇ ਬਾਅਦ ਚੋਂ ਪਛਤਾਉਣ ਦਾ ਪੈਸੇ ਲਾ ਕੇ ਇੱਥੇ ਕੋਈ ਫਾਇਦਾ ਨਹੀਂ, ਕਿਉਂਕਿ ਇੱਥੋਂ ਅੱਗੇ ਮੂਵ ਹੋਣਾ ਪੈਂਦਾ, ਜਾਂ ਕੈਨੇਡਾ ਜਾਂਦੇ ਹੋ ਫਿਰ ਵੀਹ ਤੀਹ ਲੱਖ ਲੱਗ ਜਾਂ ਅੱਗੇ ਬੰਦਾ ਨਿਕਲਦਾ ਹੈ ਨਾ। ਸੋ ਅੱਜ ਦਾ ਵਲੌਗ ਕਰਦੇ ਇੱਥੇ ਸਮਾਪਤ, ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਇੰਗਲੈਂਡ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।